ਤੁਸੀਂ ਕਿਸੇ ਵੀ ਚੀਜ਼ ਦੀ ਸ਼ਾਪਿੰਗ ਕਰ ਰਹੇ ਹੋ, gold, silver ਜਾਂ ਡਾਇਮੰਡ ਦੀ, ਤੁਸੀਂ ਠੱਗੀ ਤੋਂ ਕਿੱਦਾਂ ਬਚ ਸਕਦੇ ਹੋ ਔਰ ਜੂਲਰਸ ਖਾਸ ਕਰ ਉਹ ਠੱਗੀ ਤੋਂ ਕਿੱਦਾਂ ਬਚ ਸਕਦੇ ਨੇ? ਬਾਈ ਕੈਰਟ, ਤੇਈ ਕੈਰਟ, ਚੌਵੀ ਕੈਰਟ ਦਾ gold ਕਹਿ ਕੇ ਬਾਅਦ ਚ ਨਿਕਲਦਾ ਉੱਨੀ ਕੈਰਟ ਦਾ।
ਜਿਨ੍ਹਾਂ ਦਾ ਆਥੋਰਾਈਜ਼ ਸੈਂਟਰ ਹੈਗੇ ਨੇ, ਸੈਕਟਰ ਤੇਈ ਦੇ ਵਿੱਚ ਨੇ ਚਾਰ, ਸੋ ਮਨੀ ਮਾਜਰਾ ਹੈਗਾ, ਉੱਥੇ ਅਸੀਂ ਆਪਣਾ ਸਾਰਾ ਸਮਾਨ ਜਿਹੜਾ ਹੈਗਾ ਭੇਜਦੇ ਹਾਂ। ਉੱਥੋਂ ਉਹ ਸਾਰੇ ਨੂੰ ਚੈੱਕ ਕਰਦੇ ਨੇ, ਚੈੱਕ ਕਰਨ ਤੋਂ ਬਾਅਦ ਔਥੈਂਟਿਸਿਟੀ ਉਹਦੀ, ਉਸ ਤੋਂ ਬਾਅਦ ਉਹਦੇ ਮੁਤਾਬਿਕ ਉਹਦੇ 'ਤੇ ਸਟੈਂਪ ਲੱਗਦੀ ਹੈ, ਚਾਹੇ ਉਹ ਚਾਂਦੀ ਹੈ ਚਾਹੇ ਉਹ gold ਹੈਗਾ, ਉਹਨਾਂ ਨੂੰ ਹੋਲਮਾਰਕ ਕੀਤਾ ਜਾਂਦਾ।
ਚਾਂਦੀ ਦੀਆਂ ਡੱਬੀਆਂ ਸ਼ੌਕੀਨ ਲੋਕਾਂ ਦੇ ਲਈ ਇਹ ਇਹ ਕਿੱਥੋਂ ਅ, ਬਣਦੀਆਂ ਨੇ, ਕਿੱਥੋਂ ਆਈਆਂ ਨੇ?
ਭਾਜੀ ਇਹ ਇਹ ਬੰਬੇ ਦੀ ਮੇਕਿੰਗ ਹੈ ਔਰ ਆਹ ਜਿਹੜੇ ਤੁਸੀਂ ਬਾਕਸਿਸ ਵੇਖ ਰਹੇ ਹੋ ਨਾ, ਇਹ ਸਾਰਾ ਮੀਨਾ ਵਰਕ ਹੈਗਾ। ਇਹ ਬਾਕਸਿਸ ਮੈਂ ਖੁਦ ਛੇ ਮਹੀਨੇ ਇਹਦੇ ਪਿੱਛੇ ਲੱਗ ਕੇ ਮੈਂ ਤਿਆਰ ਕਰਵਾਏ ਨੇ। ਤੁਸੀਂ ਹਰ ਚੀਜ਼ ਵੇਖੋਗੇ ਡਿਫਰੈਂਟ ਹੈ ਔਰ ਇਹ ਤੁਹਾਨੂੰ ਕਿਤੇ ਵੀ ਇਹੋ ਜਿਹਾ ਬਾਕਸ ਦੇਖਣ ਤੱਕ।
ਬੀਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਫੈਸਟੀਵਲ ਸੀਜ਼ਨ ਆ ਰਿਹਾ ਔਰ ਫੈਸਟੀਵਲ ਸੀਜ਼ਨ ਦੇ ਵਿੱਚ ਆਪਾਂ gold ਜਾਂ silver ਜਾਂ ਡਾਇਮੰਡ ਆਪਾਂ ਗਿਫਟ ਕਰਦੇ ਹਾਂ। ਇਹ ਖਰੀਦਣਾ ਕਾਫੀ ਪਸੰਦ ਕਰਦੇ ਹਾਂ ਕਿਉਂਕਿ ਇਸ ਫੈਸਟੀਵਲ ਸੀਜ਼ਨ ਤੋਂ ਬਾਅਦ ਵੈਡਿੰਗ ਸੀਜ਼ਨ ਵੀ ਸ਼ੁਰੂ ਹੋਣ ਵਾਲਾ। ਹੁਣ ਤੁਹਾਡੇ ਲਈ ਇੱਕ ਖਾਸ ਚੀਜ਼ ਲੈ ਕੇ ਆਏ ਹਾਂ। ਅਗਰ ਤੁਸੀਂ ਕਿਸੇ ਵੀ ਚੀਜ਼ ਦੀ ਸ਼ਾਪਿੰਗ ਕਰ ਰਹੇ ਹੋ, gold, silver ਜਾਂ ਡਾਇਮੰਡ ਦੀ, ਤੁਸੀਂ ਠੱਗੀ ਤੋਂ ਕਿੱਦਾਂ ਬਚ ਸਕਦੇ ਹੋ ਔਰ ਜੂਲਰਸ ਖਾਸ ਕਰ ਉਹ ਠੱਗੀ ਤੋਂ ਕਿੱਦਾਂ ਬਚ ਸਕਦੇ ਨੇ, ਕਿਉਂਕਿ ਅ, ਕਈ ਜਗ੍ਹਾਵਾਂ ਤੇ ਖਬਰਾਂ ਇਹ ਆ ਰਹੀਆਂ ਨੇ ਜੂਲਰਸ ਦੇ ਵੀ ਅਕਾਊਂਟ ਫਰੀਜ਼ ਕੀਤੇ ਜਾ ਰਹੇ ਨੇ। ਜੂਲਰਸ ਨੂੰ ਫੋਨ ਕੀਤਾ ਜਾਂਦਾ ਕਿ ਤੁਸੀਂ ਫਲਾਨੀ ਜਗ੍ਹਾ ਤੇ ਫਲਾਣੇ ਹੋਟਲ ਤੇ ਇੰਨੇ ਲੱਖ ਦਾ ਸਮਾਨ ਭੇਜ ਦਿਓ, ਤੇ ਉਹ ਵੀ ਲੈ ਕੇ ਲੋਕੀ ਫਰਾਰ ਹੋ ਰਹੇ ਨੇ। ਲੁੱਟਾਂ ਖੋਹਾਂ ਕਾਫੀ ਹੋ ਰਹੀਆਂ ਨੇ ਔਰ ਲੋਕਾਂ ਦੇ ਨਾਲ ਖਾਸ ਕਰ ਠੱਗੀ ਹੋ ਰਹੀ ਹੈ। ਕਈਆਂ ਨੂੰ ਬਾਈ ਕੈਰਟ, ਤੇਈ ਕੈਰਟ, ਚੌਵੀ ਕੈਰਟ ਦਾ gold ਕਹਿ ਕੇ ਬਾਅਦ ਚ ਨਿਕਲਦਾ ਉੱਨੀ ਕੈਰਟ ਦਾ, ਉਹ ਖਰੀਦ ਲੈਂਦੇ ਆ। ਉਸ ਤੋਂ ਬਾਅਦ ਕੰਪਲੇਂਟਾਂ ਆਉਂਦੀਆਂ ਨੇ ਔਰ ਉਸ ਤੋਂ ਬਾਅਦ ਕਈ ਤਰ੍ਹਾਂ ਦੀ ਠੱਗੀ ਜਿਹੜੀ ਹੈ ਹੁੰਦੀ ਹੈ। ਔਰ ਠੱਗੀ ਤੋਂ ਤੁਸੀਂ ਕਿੱਦਾਂ ਬਚ ਸਕਦੇ ਹੋ, ਆਓ ਤੁਹਾਨੂੰ ਹਰ ਇੱਕ ਚੀਜ਼ ਦੇ ਜਵਾਬ ਜਿਹੜੇ ਆ ਉਹ ਜੂਲਰ ਐਸੋਸੀਏਸ਼ਨ ਦੇ ਸੈਕਟਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹੋਰ ਜੇਕਰ ਤੁਸੀਂ ਇਸ ਫੈਸਟੀਵਲ ਸੀਜ਼ਨ ਦੇ ਵਿੱਚ ਹੇਅਰ ਦੇ ਕਲਿੱਪ ਤੋਂ ਲੈ ਕੇ ਪੈਰਾਂ ਦੀ ਜੁੱਤੀ ਦਾ ਗਿਫਟ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਾਫੀ ਯੂਨੀਕ ਯੂਨੀਕ ਚੀਜ਼ਾਂ ਨੇ ਔਰ ਅਗਰ ਤੁਸੀਂ ਕਿਸੇ ਨੂੰ ਇਹ ਗਿਫਟ ਕਰਤੀ ਹੈ ਨਾ ਬਾਈ, ਉਹਨੇ ਸੌ ਪਰਸੈਂਟ ਜਿਹੜਾ ਇੰਪ੍ਰੈਸ ਹੋ ਜਾਣਾ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਵਧੀਆ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਐਵੇਂ ਹੀ ਚਾਹੀਦਾ ਮੇਰਾ ਵੀਰ।
ਬਹੁਤ ਵਧੀਆ ਬਾਜੀ। ਭਾਜੀ ਕੋਲ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ, ਕਿਸ ਤਰ੍ਹਾਂ ਕਸਟਮਰ ਚੋਰੀ ਠੱਗੀ ਤੋਂ ਬਚ ਸਕਦਾ, ਜੂਲਰਸ ਚੋਰੀ ਠੱਗੀ ਤੋਂ ਬਚ ਸਕਦੇ ਨੇ। ਔਰ ਕਈ ਜਗ੍ਹਾਵਾਂ ਤੇ ਹੁੰਦਾ ਨਾ ਕਿ ਆਪਾਂ silver ਵੀ ਲੈਣ ਗਏ ਆ ਤੇ silver ਲੈ ਤਾਂ ਲੈਂਦੇ ਹਾਂ, ਉਸ ਤੋਂ ਬਾਅਦ ਜਦੋਂ ਲੈਣ ਬਾਅਦ ਚ ਉਹਨੂੰ ਦੇਣ ਜਾਂਦੇ ਆ ਨਾ ਕਿ ਇਹਦੀ ਜਗ੍ਹਾ ਕੋਈ ਹੋਰ ਦੇ ਦਿਓ, ਬਾਅਦ ਚ ਕਹਿੰਦੇ ਕਿ ਪੰਜਾਹ ਪਰਸੈਂਟ ਹੀ ਮਿਲਣੇ ਆ। ਪਰ ਇੱਦ- ਇੱਥੇ ਇੱਦਾਂ ਦਾ ਨਹੀਂ ਹੋਣਾ। ਜਿੰਨੇ ਕੁ silver ਦੇ ਤੁਸੀਂ ਲੈ ਕੇ ਜਾਓਗੇ ਨਾ, ਉਹੀ ਰਿਟਰਨ ਹੋਣਾ। ਤੇ ਹਰ ਇੱਕ ਸਵਾਲਾਂ ਦੇ ਜਵਾਬ ਲਵਾਂਗੇ ਭਾਜੀ ਤੋਂ। ਭਾਜੀ, ਕੰਮਕਾਰ ਕਿੱਦਾਂ ਚੱਲ ਰਿਹਾ?
ਕੰਮ ਕਾਰ ਠੀਕ ਚੱਲ ਰਿਹਾ ਜੀ, ਮਾਲਕ ਦੀ ਬਹੁਤ ਕਿਰਪਾ ਹੈਗੀ ਹੈ ਜੀ, ਠੀਕ ਹੈਗਾ ਸਾਰਾ ਕੁਝ ਵਧੀਆ।
ਤੇ ਇੱਧਰ ਨਾ ਅਹ, ਸਿਰ ਦੀ ਪਿੰਨ ਤੋਂ ਲੈ ਕੇ ਨਾ ਪੈਰਾਂ ਦੀ ਜੁੱਤੀ ਤੱਕ, ਫੈਸਟੀਵਲ ਸੀਜ਼ਨ ਦੇ ਵਿੱਚ ਜਿਹਨੂੰ ਵੀ ਕੋਈ ਵੀ ਚੀਜ਼ ਗਿਫਟ ਕਰਨਾ ਚਾਹੁੰਦੇ ਹੋ ਨਾ ਤੁਸੀਂ, ਬਾਈ ਉਹਨੇ ਸੌ ਪਰਸੈਂਟ ਇੰਪ੍ਰੈਸ ਹੋ ਜਾਣਾ ਤੁਹਾਡੇ ਤੋਂ। ਅਹ ਭਾਜੀ, ਸ਼ੁਰੂਆਤ ਸਭ ਤੋਂ ਪਹਿਲਾਂ ਇਸ ਤੋਂ ਹੀ ਕਰਦਾ ਕਿ ਪਹਿਲਾਂ ਅਹ, ਹਰ ਇੱਕ ਸਿਰ ਦੀ ਪਿੰਨ ਤੋਂ ਲੈ ਕੇ ਪੈਰ ਦੀ ਜੁੱਤੀ ਤੱਕ, ਪਹਿਲੇ ਪੈਰ ਦੀ ਜੁੱਤੀ ਦਿਖਾਓ ਪਹਿਲਾਂ, ਕਿਉਂਕਿ ਪੈਰ ਦੀ ਜੁੱਤੀਆਂ ਜਿਹੜੀਆਂ ਨੇ ਨਾ silver ਦੀਆਂ, ਉਹ ਬਹੁਤ ਘੱਟ ਜਗ੍ਹਾ ਮਿਲਦੀਆਂ ਨੇ ਔਰ ਜਿਹਨੂੰ ਤੁਸੀਂ ਗਿਫਟ ਕਰਤੀ ਹੈ ਨਾ ਬਾਈ, ਉਹਨੇ ਤਾਂ ਇੰਪ੍ਰੈਸ ਹੋਣਾ ਹੀ ਹੋਣਾ, ਉਹਨੇ ਤਾਂ ਕਹਿ ਦੇਣਾ ਕਿ ਯਾਰ ਕਮਾਲ ਦੀ ਚੀਜ਼ ਹੈ ਇਹ। ਭਾਜੀ, ਕਲੈਕਸ਼ਨ ਇਕੱਠੀ ਕਿੱਥੋਂ ਕਰਦੇ ਹੋ, ਕਿੱਥੋਂ ਲੈ ਕੇ ਆਉਂਦੇ ਹੋ?
ਬਹੁਤ ਮਿਹਨਤ ਕਰਨੀ ਪੈਂਦੀ ਹੈ ਵੀਰੇ। ਆਪਣੇ ਕੋਲ ਸਾਰਾ ਇੰਡੀਆ ਤੋਂ, ਪੂਰੇ ਹਿੰਦੁਸਤਾਨ ਤੋਂ ਸਮਾਨ ਆਉਂਦਾ, ਫਿਰ ਉਸ ਤੋਂ ਇਲਾਵਾ ਇੰਪੋਰਟਡ ਦਸ ਕੰਟਰੀਆਂ ਤੋਂ ਸਮਾਨ ਆਪਣੇ ਕੋਲ ਆਉਂਦਾ ਹੈਗਾ, ਜਿਹੜਾ ਕਿ ਸਾਰੀ ਜਿਹੜੀ ਪਿਓਰਿਟੀ ਆ ਉਹ ninety two point five percent ਦੇ ਵਿੱਚ ਹੁੰਦੀ ਆ। ਅਤੇ ਇਹ ਸਿੰਗਾਪੁਰ ਤੋਂ, ਇਟਾਲੀਅਨ, ਹਾਂਗਕਾਂਗ, ਐਵੇਂ ਬਹੁਤ ਜਗ੍ਹਾ ਤੋਂ ਸਮਾਨ ਆਉਂਦਾ ਹੈਗਾ।
ਭਾਜੀ, ਅਹ, ਇਸ ਸਮੇਂ ਕੁਝ ਕਸਟਮਰਸ ਨੇ ਜਿਨ੍ਹਾਂ ਦੇ ਨਾਲ ਠੱਗੀ ਹੁੰਦੀ ਹੈ, ਜੂਲਰਸ ਦੇ ਨਾਲ ਠੱਗੀ ਹੁੰਦੀ ਹੈ। ਜੂਲਰਸ ਅੱਗਿਓਂ ਸਮਾਨ ਆਉਂਦਾ ਜਾਂ ਫਿਰ ਜੂਲਰਸ ਜਦੋਂ ਅੱਗੇ ਦਿੰਦਾ, ਸੇਲ ਕਰਦਾ, ਤਾਂ ਉਹ ਕਾਫੀ ਚੋਰੀ ਠੱਗੀ ਹੋ ਰਹੀ ਹੈ ਉਹਦੇ ਵਿੱਚ। ਔਰ ਇਹਦੇ ਵਿੱਚ ਪਤਾ ਕਿੱਦਾਂ ਲੱਗਦਾ ਕਿ ਇੰਨੀ ਕੁ ਪਿਓਰਟੀ ਹੈਗੀ ਹੈ, ਇੰਨੀ ਕੁ ਪਿਓਰਟੀ ਆਪਾਂ ਦੇ ਰਹੇ ਹਾਂ? ਔਰ ਇਹਦੇ ਨਾਲ ਇਹ ਕਾਰਡ ਜਿਹਾ ਬਣਾ ਕੇ ਕਿੱਥੋਂ ਦਿੰਦੇ ਹੋ? ਇਹ ਇਹ ਕਾਰਡ ਦੀ ਕੀ ਅਹ ਕੀ ਕੀ ਮਾਨਤਾ ਪ੍ਰਾਪਤ ਹੈ?
ਭਾਜੀ ਦੇਖੋ, ਗੱਲ ਇਹ ਆ ਵੀ ਜਿੰਨਾ ਵੀ ਸਮਾਨ ਸਾਡੇ ਕੋਲ ਆ ਰਿਹਾ ਇਸ ਟਾਈਮ, ਉਹ ਸਾਰਾ ਅਸੀਂ ਸਮਾਨ ਆਉਣ ਤੋਂ ਬਾਅਦ B I S, Bureau of Indian Standards, ਜਿਨ੍ਹਾਂ ਦਾ ਆਥੋਰਾਈਜ਼ ਸੈਂਟਰ ਹੈਗੇ ਨੇ ਸੈਕਟਰ ਤੇਈ ਦੇ ਵਿੱਚ ਨੇ ਚਾਰ, ਸੋ ਮਨੀ ਮਾਜਰਾ ਹੈਗਾ, ਉੱਥੇ ਅਸੀਂ ਆਪਣਾ ਸਾਰਾ ਸਮਾਨ ਜਿਹੜਾ ਹੈਗਾ ਭੇਜਦੇ ਹਾਂ। ਉੱਥੋਂ ਉਹ ਸਾਰੇ ਨੂੰ ਚੈੱਕ ਕਰਦੇ ਨੇ, ਚੈੱਕ ਕਰਨ ਤੋਂ ਬਾਅਦ ਔਥੈਂਟਿਸਿਟੀ ਉਹਦੀ, ਉਸ ਤੋਂ ਬਾਅਦ ਉਹਦੇ ਮੁਤਾਬਿਕ ਉਹਦੇ 'ਤੇ ਸਟੈਂਪ ਲੱਗਦੀ ਹੈ, ਚਾਹੇ ਉਹ ਚਾਂਦੀ ਹੈ, ਚਾਹੇ ਉਹ gold ਹੈਗਾ, ਉਹਨਾਂ ਨੂੰ ਹੋਲਮਾਰਕ ਕੀਤਾ ਜਾਂਦਾ। ਔਰ ਜਿਹੜੀ ਚੀਜ਼ ਤੁਹਾਡੀ ਬੀ I S ਤੋਂ ਅਟੈਸਟਡ ਹੋ ਗਈ, ਹੋਲਮਾਰਕ ਹੋ ਗਈ, ਤਾਂ ਉਹਦੇ ਵਿੱਚ ਫਿਰ ਫਰਕ ਆਉਣ ਦਾ ਕੋਈ ਮਤਲਬ ਨਹੀਂ ਬਣਦਾ।
ਤੇ ਤੁਸੀਂ silver ਜਾਂ gold ਜੋ ਵੀ ਡਾਇਮੰਡ ਦਿੰਦੇ ਹੋ, ਉਹਦੇ ਨਾਲ ਸਰਟੀਫਿਕੇਟ ਬਕਾਇਦਾ ਬਣਾ ਕੇ ਦਿੰਦੇ ਹੋ?
ਦੇਖੋ ਜੀ, ਜਿਹੜੀ ਚਾਂਦੀ ਦਾ ਜਿੰਨਾ ਵੀ ਸਮਾਨ ਹੁੰਦਾ, ਇਹ ਇਟਸੈਲਫ ਉਹਦੇ ਉੱਤੇ ਸਟੈਂਪ ਲਾਈ ਜਾਂਦੀ ਆ, ਉਹਨੂੰ ਹੋਲਮਾਰਕ ਕੀਤਾ ਜਾਂਦਾ। ਔਰ ਡਾਇਮੰਡ ਦਾ ਜਿੰਨਾ ਵੀ ਸਮਾਨ ਹੁੰਦਾ, ਉਹ ਸਾਰਾ ਸਮਾਨ ਸਰਟੀਫਾਈਡ ਹੁੰਦਾ ਲੈਬਸ ਤੋਂ। I G I, Indian Gemology Institute ਹੈਗਾ ਬਹੁਤ ਵੱਡਾ, ਪੂਰੇ ਵਰਲਡ ਵਾਈਡ ਦੇ ਵਿੱਚ ਇਹਦੀ ਮਾਨਿਅਤਾ ਹੈਗੀ ਆ। ਇੱਥੇ ਸਮਾਨ ਸਾਰਾ ਜਾਂਦਾ, ਉਹ ਡਾਇਮੰਡ ਦੀ ਕਲਰ, ਕਲੈਰਿਟੀ, ਗ੍ਰੇਡਿੰਗ ਸਾਰੀ ਟੈਸਟ ਕਰਕੇ ਤਾਂ ਪ੍ਰੋਪਰ ਉਹਦਾ ਸਰਟੀਫਿਕੇਟ ਬਣਾ ਕੇ ਦਿੰਦੇ ਨੇ। ਨਾਲ ਉਹਦੇ 'ਚ gold ਦਾ ਕੈਰਟ ਕੀ ਹੈਗਾ, gold ਦਾ weight ਕੀ ਹੈ, ਡਾਇਮੰਡ ਦਾ ਕਲਰ ਕੀ ਹੈ, ਡਾਇਮੰਡ ਦੀ ਕਲੈਰਿਟੀ ਕੀ ਹੈ, ਹਰ ਚੀਜ਼ ਉਹਦੇ ਵਿੱਚ ਮੈਂਸ਼ਨ ਕੀਤੀ ਜਾਂਦੀ ਹੈ।
ਕਿਉਂਕਿ silver ਔਰ ਡਾਇਮੰਡ ਦੀ ਗੱਲ ਕਰਦਾ ਮੈਂ, ਜਦੋਂ ਆਪਾਂ silver ਲੈਣ ਜਾਂਦੇ ਹਾਂ ਤਾਂ ਪੂਰੇ ਪੈਸਿਆਂ ਦਾ ਮਿਲਦਾ, ਡਾਇਮੰਡ ਲੈਣ ਜਾਂਦੇ ਹਾਂ ਤਾਂ ਪੂਰੇ ਪੈਸੇ ਲਿੱਤੇ ਜਾਂਦੇ ਆ, ਪਰ ਉਸ ਨੂੰ ਜਦੋਂ ਚੇਂਜ ਕਰਾਉਣਾ ਹੁੰਦਾ ਨਾ, ਬੰਦਾ ਸੋਚਦਾ ਕਿ ਹੁਣ ਯਾਰ ਦੂਜਾ ਡਿਜ਼ਾਈਨ ਨਵਾਂ ਆ ਗਿਆ ਨਾ, ਟਰੈਂਡਿੰਗ ਡਿਜ਼ਾਈਨ ਲਈਏ।
ਹੂੰ ਹੂੰ
ਫਿਰ ਉਹ ਕਹਿੰਦੇ ਬਾਈ ਮੰਨ ਲਓ ਕਿ ਲੱਖ ਦੀ ਚੀਜ਼ ਹੈ ਨਾ, ਉਹ ਉਸ ਸਮੇਂ ਪੰਜਾਹ ਹਜ਼ਾਰ ਦੀ ਰਹਿ ਜਾਂਦੀ ਹੈ।
ਨਹੀਂ ਨਹੀਂ, ਐਦਾਂ ਦੇਖੋ, ਕੋਈ ਵੀ ਜੂਲਰ ਜਿਹੜਾ ਇੱਕ ਅੱਛਾ ਸਟੈਂਡਰਡਾਈਜ਼ ਤਰੀਕੇ ਨਾਲ ਕੰਮ ਕਰ ਰਿਹਾ, ਚਾਹੇ ਉਹ ਕੋਈ ਵੀ ਨਾਮ ਹੈਗਾ, ਅਗਰ ਉਹਨੇ ਆਪਣਾ ਕਿਸੇ ਵੀ ਕਸਟਮਰ ਦੇ ਨਾਲ ਰਿਲੇਸ਼ਨ ਲੌਂਗ ਟਰਮ ਵਾਸਤੇ ਰੱਖਣਾ ਹੈ ਤਾਂ ਫਿਰ ਉਹ ਐਵੇਂ ਨਹੀਂ ਕਰ ਸਕਦਾ। ਔਰ silver ਦੇ ਵਿੱਚ ਅਸੀਂ ਤੁਸੀਂ ਗੱਲ ਕਰ ਰਹੇ ਹੋ ਜਿਵੇਂ ਪੰਜਾਹ ਪਰਸੈਂਟ ਦੀ, ਐਦਾਂ ਨਹੀਂ ਹੈਗਾ। ਜਿੰਨਾ ਵੀ ਸਮਾਨ ਅਸੀਂ ਜਿਹੜਾ ਵੇਚ ਰਹੇ ਹਾਂ ਉਹ ਬਾਨਵੇਂ ਪਰਸੈਂਟ ਹੈਗਾ ਜਾਂ ਸਤਾਨਵੇਂ ਪਰਸੈਂਟ ਹੈ ਜਾਂ ਨੜਿਨਵੇਂ ਹੰਡਰਡ ਪਰਸੈਂਟ ਹੈਗਾ। ਜਿਹੜੇ ਕੋਇਨਸ ਨੇ, ਜਿਵੇਂ ਏ ਸੀ ਪੀ ਐਲ ਕੰਪਨੀ ਹੈ, ਐਮ ਐਮ ਟੀ ਸੀ ਹੈ, ਕੁੰਦਨ ਹੈ, ਅਸੀਂ ਕੋਇਨ ਸਿਰਫ ਸੇਲ ਹੀ ਇਹਨਾਂ ਦੇ ਕਰਦੇ ਹਾਂ। ਉਹਦੇ ਨਾਲ ਕੀ ਫਰਕ ਹੈ? ਕੱਲ੍ਹ ਨੂੰ ਅਗਰ ਕਸਟਮਰ ਮੇਰੇ ਕੋਲ ਆ ਰਿਹਾ ਹੈਗਾ ਤਾਂ ਉਹ ਜਿਹੜਾ ਕੋਇਨ ਹੈ ਉਹਦਾ ਅਸੀਂ ਹੰਡਰਡ ਪਰਸੈਂਟ ਦਾ ਬਾਏਬੈਕ ਲੈਣਾ। ਅਸੀਂ ਕਿਉਂ ਕੱਟਾਂਗੇ ਉਹਦੇ ਵਿੱਚੋਂ ਕੁਛ, ਜਦ ਕਿ ਉਹ ਹੈ ਹੀ ਪੂਰਾ, ਫਿਰ ਕੱਟਣ ਦੀ ਲੋੜ ਕੀ ਸਾਨੂੰ?
ਮੰਨ ਲਓ ਕਿ ਇੱਕ ਤੋਲੇ ਦਾ ਕੋਇਨ ਹੈਗਾ, ਤਾਂ ਜਿੰਨੇ ਕੁ ਤੋਲਾ ਚੱਲ ਰਿਹਾ ਤਾਂ ਉਹੀ ਉਹੀ ਤੋਲੇ ਦੇ ਵਿੱਚ ਜਿੰਨਾ ਕੁ ਉਸ ਸਮੇਂ ਰੇਟ ਹੋਊਗਾ, ਉਨੇ ਕੁ ਪੈਸੇ ਉਹਨਾਂ ਨੂੰ ਵਾਪਸ ਮਿਲਣ।
ਹੂੰ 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 ਬਿਲਕੁਲ। ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਕੋਈ ਵੀ ਚੀਜ਼ ਲੈ ਰਹੇ ਹਾਂ, ਆਪਾਂ ਸਾਹਮਣਿਓਂ ਪੈਸੇ ਦੇ ਕੇ ਸਮਾਨ ਲੈ ਰਹੇ ਹਾਂ, ਤਾਂ ਸਾਨੂੰ ਪੁੱਛਣਾ ਸਾਡਾ ਹੱਕ ਹੈ ਵੀ ਇਹ ਕੀ ਚੀਜ਼ ਆ ਔਰ ਕੀ ਪਰਸੈਂਟੇਜ ਹੈਗੀ ਹੈ ਇਹਦੀ। ਔਰ ਜਿੰਨੀਆਂ ਵੀ ਇਹ ਕੰਪਨੀਆਂ ਨੇ ਸਾਰਿਆਂ ਦੇ ਕੋਇਨ ਸੌ ਪਰਸੈਂਟ ਦੇ ਆ ਰਹੇ ਨੇ, ਤਾਂ ਪੈਸੇ ਉੱਪਰ ਉਹ ਚਾਰਜਿਸ ਲੈਂਦੇ ਨੇ ਕੋਇਨ ਬਣਾਉਣ ਦਾ, ਕੰਪਨੀ ਮੇਰੇ ਤੋਂ ਲੈ ਰਹੀ ਹੈ, ਵਿਦ ਬਿਲਿੰਗ ਸਾਰਾ ਸਮਾਨ ਆ ਰਿਹਾ। ਹੁਣ ਥੋੜ੍ਹਾ ਬਹੁਤ ਮੇਰੇ ਵੀ ਖਰਚੇ ਆ, ਥੋੜ੍ਹਾ ਬਹੁਤ ਮੈਨੂੰ ਵੀ ਕੁਛ ਚਾਹੀਦਾ। ਸੋ ਇੱਕ ਕੋਇਨ ਦੇ ਕੇ ਤਕਰੀਬਨ ਤੀਹ ਤੋਂ ਪੰਜਾਹ ਰੁਪਏ ਸਾਨੂੰ ਸਿਰਫ ਮਿਲਦੇ ਨੇ, ਲੇਕਿਨ ਉਹਦੇ ਨਾਲ ਲੋਕਲ ਜਿਹੜਾ ਕੋਇਨ ਬਣਿਆ ਹੋਇਆ, ਨਾ ਤਾਂ ਉਹਨੂੰ ਹੋਲਮਾਰਕ ਕਰਾਇਆ ਜਾਂਦਾ ਔਰ ਐਵੇਂ ਹੀ ਵੇਚ ਦਿੱਤਾ ਜਾਂਦਾ ਕਿਸੇ ਵੀ ਰੇਟ 'ਤੇ। ਸੋ ਉਹਦੇ ਵਿੱਚ ਔਰ ਇਹਦੇ 'ਚ ਫਰਕ ਹੈਗਾ। ਇਹ ਸਟੈਂਡਰਡ ਆਈਟਮ ਹੈ, ਇਹਦੇ ਪੂਰੇ ਪੈਸੇ ਮਿਲਣੇ ਹੀ ਆ।
ਮਤਲਬ ਪੰਜਾਬੀ 'ਚ ਕਹਿੰਦੇ ਰੋਲੇ ਦਾ ਸਮਾਨ ਹੈ ਉਹ, ਰੋਲਾ ਪੈਣਾ ਹੀ ਪੈਣਾ ਜਦੋਂ ਵਾਪਸ।
ਹਾਂ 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 ਰੌਲਾ ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਸੀਂ ਵਾਪਸ ਦੇਣ ਜਾਂਦੇ ਹੋ ਕਿਸੇ ਵੀ ਦੁਕਾਨਦਾਰ ਨੂੰ, ਉਹਦੇ ਕੋਲ ਸਿੱਧੇ ਤੌਰ 'ਤੇ ਇੱਕ ਬਹਾਨਾ ਹੁੰਦਾ ਵੀ ਇਹ ਮੇਰਾ ਹੈ ਨਹੀਂ, ਦੂਜਾ ਹੁੰਦਾ ਵੀ ਇਹਦੇ 'ਤੇ ਭਗਵਾਨ ਦੀਆਂ ਫੋਟੋਆਂ ਨੇ, ਅਸੀਂ ਇਹਨੂੰ ਮੈਲਟ ਨਹੀਂ ਕਰਨਾ, ਇਸ ਕਰਕੇ ਅਸੀਂ ਵਾਪਸ ਨਹੀਂ ਲੈਣਾ। ਬੇਸਿਕਲੀ ਕੀ ਹੈਗੀ ਆ ਵੀ ਉਹ ਜਿਹੜੀ ਲੋਕਲ ਜਾਂ ਕਿਤੇ ਵੀ ਕਿਸੇ ਵੀ ਪਾਸੇ ਬਣਿਆ ਹੋਇਆ, ਉਹਦੀ ਜਿਹੜੀ ਪਿਓਰਿਟੀ ਹੈਗੀ ਆ ਉਹ ਪਹਿਲਾਂ ਠੀਕ ਨਹੀਂ ਆ, ਤਾਂ ਹੀ ਕਰਕੇ ਤੁਹਾਨੂੰ ਉਹ ਹਾਫ ਰੇਟ ਦਿੰਦੇ ਆ ਉਹਦਾ।
ਠੀਕ ਹੈ। ਤੇ ਉਸ ਤੋਂ ਬਾਅਦ ਜੂਲਰਸ ਜਿਹੜੇ ਨੇ ਉਹਨਾਂ ਦੇ ਅਕਾਊਂਟ ਤੱਕ ਫਰੀਜ਼ ਹੋ ਰਹੇ ਨੇ ਔਰ ਉਹਨਾਂ ਨੂੰ ਫੋਨ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਅਸੀਂ ਵੱਡੇ ਬਿਜ਼ਨਸਮੈਨ ਆ ਜਾਂ ਅਸੀਂ ਆਫੀਸ਼ੀਅਲ ਕਿਤੇ ਵੱਡੇ ਆਫੀਸਰ ਆ। ਉਹਨਾਂ ਤੋਂ ਲੱਖਾਂ ਦਾ ਸਮਾਨ ਮੰਗਾਇਆ ਜਾਂਦਾ, ਹੋਟਲਾਂ ਦੇ ਵਿੱਚ ਮੰਗਾਇਆ ਜਾਂਦਾ, ਹੋਰ ਜਗ੍ਹਾ ਦੇ ਵਿੱਚ। ਉਹਨਾਂ ਦੇ ਨਾਲ ਵੀ ਠੱਗੀ ਹੋ ਰਹੀ ਹੈ, ਅਕਾਊਂਟਸ ਤੱਕ ਉਹਨਾਂ ਦੇ ਫਰੀਜ਼ ਹੋ ਰਹੇ ਨੇ।
ਦੇਖੋ, as a general secretary jeweller association Mohali, ਮੈਨੂੰ ਤਕਰੀਬਨ ਅੱਠ ਸਾਲ ਹੋ ਗਏ ਇਸ ਐਸੋਸੀਏਸ਼ਨ ਨਾਲ ਜੁੜੇ ਹੋਏ। ਮੈਂ ਹਰ ਕਿਸੇ ਨੂੰ ਅਵੇਅਰ ਕਰਦਾ, ਆਪਣੇ ਸਾਡੇ ਗਰੁੱਪਸ ਬਣੇ ਹੋਏ ਨੇ ਸਾਰੇ ਪਾਸੇ, ਟਰਾਈ ਸਿਟੀ ਦੇ ਗਰੁੱਪਸ ਨੇ, ਉਹਨਾਂ ਵਿੱਚ ਜਦੋਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਕਿਸੇ ਵੀ ਜੂਲਰ ਨੂੰ, ਤਾਂ ਹਰ ਬੰਦਾ ਇੱਕ ਦੂਸਰੇ ਨਾਲ ਸ਼ੇਅਰ ਕਰਦਾ ਹੈਗਾ, ਤਾਂ ਸਾਰੇ ਅਵੇਅਰ ਹੋ ਜਾਂਦੇ ਨੇ। ਕੁਛ ਦਿਨਾਂ ਤੋਂ ਇੱਕ ਦਿੱਕਤ ਸਾਹਮਣੇ ਆ ਰਹੀ ਸੀ, ਆਲ ਓਵਰ ਇੰਡੀਆ ਆ ਰਹੀ ਹੈ, ਵੀ ਕਸਟਮਰ ਆਇਆ, ਉਹਨੇ ਤੁਹਾਡਾ ਆਪਣਾ ਵੇਖਿਆ ਸਮਾਨ ਔਰ ਪ੍ਰੋਪਰ ਬਿੱਲ ਲਿਆ, ਸਕੈਨਰ ਕਿਸੇ ਹੋਰ ਨੂੰ ਭੇਜ ਕੇ ਪੇਮੈਂਟ ਕਰਵਾਈ, ਉਸ ਤੋਂ ਬਾਅਦ ਅਗਲੇ ਦਿਨ ਤੁਹਾਡਾ ਅਕਾਊਂਟ ਫਰੀਜ਼ ਹੋ ਜਾਂਦਾ। ਹੁਣ ਉਹ ਪਿੱਛੋਂ ਜਿਹੜਾ ਅਕਾਊਂਟ ਤੋਂ ਪੇਮੈਂਟ ਹੋਈ ਆ, ਉਹ ਅਕਾਊਂਟ ਜਿਹੜਾ ਕਿਸੇ ਨੇ ਹੈਕ ਕੀਤਾ ਹੋਇਆ, ਉੱਥੋਂ ਉਹਨੇ ਪੇਮੈਂਟ ਕਰਤੀ, ਜੂਲਰ ਦਾ ਅਕਾਊਂਟ ਭਰੇ ਹੋਏ ਸੀਜ਼ਨ 'ਚ ਫਰੀਜ਼ ਹੋ ਜਾਏਗਾ ਤਾਂ ਉਹ ਕੰਮ ਹੀ ਕੀ ਕਰੇਗਾ? ਸੋ ਇਸ ਕਰਕੇ ਜੂਲਰਸ ਨੂੰ ਜਿਹੜੀ ਪੇਮੈਂਟ ਕਿਸੇ ਤੋਂ ਵੀ ਲੈਣੀ ਆ, ਜਦ ਤੱਕ ਉਹ ਤੁਹਾਡੇ ਅਕਾਊਂਟ 'ਚ ਪ੍ਰੋਪਰਲੀ ਥਰੂ ਨਹੀਂ ਹੋ ਰਹੀ, ਉਦੋਂ ਤੱਕ ਸਮਾਨ ਨਹੀਂ ਦੇਣਾ ਚਾਹੀਦਾ। ਦੂਸਰੀ ਗੱਲ, ਜਿਹੜਾ ਵੀ ਕਸਟਮਰ ਤੁਹਾਡੇ ਤੋਂ ਸਮਾਨ ਲੈ ਰਿਹਾ, ਉਹਦਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਪਣੇ ਬਿੱਲ 'ਤੇ ਉਹਨੂੰ ਮੈਂਸ਼ਨ ਕਰਨਾ ਚਾਹੀਦਾ। ਉਹਦੇ ਨਾਲ ਉਹ ਕਸਟਮਰ ਦਾ ਜਦੋਂ ਆਧਾਰ ਕਾਰਡ ਹੀ ਸਾਡੇ ਕੋਲ ਆ ਗਿਆ, ਫਿਰ ਉਹਦੇ ਭੱਜਣ ਦੇ ਚਾਂਸ ਨਹੀਂ ਹੈਗੇ।
ਭਾਜੀ, ਜਿੱਦਾਂ ਤੁਸੀਂ ਸਰਟੀ ਸਰਟੀਫਿਕੇਟ ਵੀ ਇਸ਼ੂ ਕਰਦੇ ਹੋ, ਸਰਟੀ ਸਰਟੀਫਾਈਡ ਹੋ ਤੁਸੀਂ। ਕਈ ਇਸ ਸੀਜ਼ਨ ਦੇ ਵਿੱਚ ਨਾ, ਕਿਉਂਕਿ ਇੱਕਦਮ ਹੁੰਦਾ ਧਨਤੇਰਸ ਦੇ ਲਾਗੇ ਤਾਗੇ ਆ, ਵੈਡਿੰਗ ਸੀਜ਼ਨ ਦੇ ਵਿੱਚ ਭੀੜ ਕਾਫੀ ਪੈ ਜਾਂਦੀ ਆ, ਔਰ ਜਿਹੜੇ ਵੀ ਬਹੁਤ ਘੱਟ ਜੂਲਰਸ ਨੇ ਜਿਹੜੇ ਠੱਗੀ ਕਰਦੇ ਨੇ ਅੱਜ ਦੇ ਟਾਈਮ ਦੇ ਵਿੱਚ ਵੀ, ਉਹਨਾਂ ਨੂੰ ਬਾਈ ਕੈਰਟ ਦੇ ਕੇ ਸੋਨਾ ਦਾ ਵੇਚ ਦਿੰਦੇ ਆ। ਬਾਅਦ ਚ ਪਤਾ ਲੱਗਦਾ ਜਦੋਂ ਉਹ ਅੰਗੂਠੀ ਲੈ ਕੇ ਜਾਂਦੇ ਆ, gold ਲੈ ਕੇ ਜਾਂਦੇ ਆ ਕਿਸੇ ਹੋਰ ਦੇ ਕੋਲ ਕਿ ਆਪਾਂ ਥੋੜ੍ਹਾ ਜਿਹਾ ਇਹਨੂੰ ਭਾਰੇ ਪਾਰਾ ਕਰਵਾ ਲਈਏ ਜਾਂ ਫਿਰ ਡਿਜ਼ਾਈਨ ਚੇਂਜ ਕਰਵਾ ਲਈਏ, ਪਤਾ ਲੱਗਦਾ ਕਿ ਉੱਨੀ ਕੈਰਟ ਆ ਇਹ। ਕਾਫੀ ਮਿਲਾਵਟ ਜਿਹੜੀ ਹੋ ਰਹੀ ਹੈ।
ਨਹੀਂ ਨਹੀਂ ਨਹੀਂ, ਉਹ ਪਹਿਲੇ ਜਿਹੜੇ ਇਹ ਕੰਮ ਸੀਗੇ ਉਹ ਪਹਿਲਾਂ ਚੱਲਦੇ ਸੀ, ਹੁਣ ਉਹ ਕੰਮ ਨਹੀਂ ਰਹੇ। ਜਿਹੜੀਆਂ ਵੀ ਮੈਟਰੋ ਸਿਟੀਜ਼ ਨੇ, ਸਾਰੇ ਜਿੰਨੇ ਵੀ ਜੂਲਰਸ ਨੇ, ਸਾਰੇ ਔਰਗਨਾਈਜ਼ ਨੇ। ਹੁਣ ਸਾਰਿਆਂ ਕੋਲ ਬੀ I S the licence ਹੈਗਾ ਔਰ ਸਾਰੇ ਬੀ I S ਦੇ ਨੋਰਮਸ ਦੇ ਮੁਤਾਬਿਕ ਕੰਮ ਕਰਦੇ ਨੇ। ਜ਼ਿਆਦਾਤਰ ਪਚਾਨਵੇਂ ਪਰਸੈਂਟ ਜੂਲਰ ਉਹਨਾਂ ਦੇ ਨੋਰਮਸ ਦੇ ਮੁਤਾਬਿਕ ਚੱਲਦੇ ਨੇ। ਚਾਂਦੀ ਅਸੀਂ ਹੋਲਮਾਰਕ ਕਰਾ ਰਹੇ ਹਾਂ, gold ਅਸੀਂ ਹੋਲਮਾਰਕ ਕਰਾ ਰਹੇ ਹਾਂ, ਆਈ ਜੀ ਆਈ ਸਾਰਾ ਡਾਇਮੰਡ ਅਸੀਂ ਸਰਟੀਫਾਈ ਕਰਵਾ ਰਹੇ ਹਾਂ। ਸੋ ਹਰ ਚੀਜ਼ ਅਪ ਟੂ ਮਾਰਕ ਰੱਖ ਕੇ ਅਸੀਂ ਚੱਲਦੇ ਹਾਂ। ਔਰ ਫਿਰ ਸਾਨੂੰ ਇੱਕ ਇਹਦੇ 'ਚ ਇਹ ਹੁੰਦਾ ਵੀ ਸਾਡੇ ਸੈਂਪਲ ਵੀ ਜਾਂਦੇ ਨੇ ਬੀ I S ਦੇ ਵਿੱਚ, ਸਾਡੇ ਸੈਂਪਲ ਜਾਂਦੇ ਨੇ gold ਦੇ, silver ਦੇ। ਉਹ ਮੌਕੇ 'ਤੇ ਟਾਈਮ ਟੂ ਟਾਈਮ ਸਾਡੀ ਕਦੀ ਵੀ ਵੈਰੀਫਿਕੇਸ਼ਨ ਕਰ ਸਕਦੇ ਨੇ ਉਹ, ਔਰ ਉਹ ਕਰਦੇ ਵੀ ਨੇ।
ਪਰ ਇਹਦੇ ਵਿੱਚ ਜ਼ਰੂਰੀ ਹੁੰਦਾ ਕਿ ਆਪਾਂ ਜਿੱਥੇ ਵੀ ਸ਼ੋਪਿੰਗ ਕਰ ਰਹੇ ਹਾਂ, ਆਪਣੀ ਜਿੱਥੇ ਵੀ ਜਮ੍ਹਾਂ ਪੂੰਜੀ ਲਾ ਰਹੇ, ਆਪਾਂ ਉਸ ਜੂਲਰਸ ਕੋਲ ਜਾਈਏ ਜੋ ਸਰਟੀਫਾਈਡ ਨੇ ਪਹਿਲਾਂ ਹੀ।
ਜੀ, ਇਹ ਜ਼ਰੂਰੀ ਹੈਗਾ। ਇਹ ਗੱਲ ਤਾਂ ਤੁਹਾਨੂੰ ਦੇਖੋ, ਜਿਹੜਾ ਵੀ ਬੰਦਾ, ਚਾਹੇ ਮੈਂ ਹੈਗਾ ਔਰ ਮੈਂ ਵੀ ਕਿਸੇ ਵੀ ਪਾਸੇ ਕਿਸੇ ਵੀ ਸ਼ਾਪ 'ਤੇ ਜਾ ਰਿਹਾ, ਅਗਰ ਮੈਂ ਉਹਨੂੰ ਪੈਸੇ ਦੇ ਰਿਹਾ ਔਰ ਉਹ ਕੋਈ ਚੀਜ਼ ਐਵੇਂ ਦੀ ਹੈ, ਤਾਂ ਮੈਨੂੰ ਉਹਦੇ ਬਾਰੇ ਉਹ ਤੋਂ ਪੁੱਛਣਾ ਚਾਹੀਦਾ। ਜੇ ਉਹਦਾ ਕੋਈ ਮਾਣਕ ਹੈਗਾ ਜਾਂ ਉਹਦਾ ਕੋਈ ਕੋਈ ਸਟੈਂਪ ਵਗੈਰਾ ਹੈਗੀ ਹੈ, ਤਾਂ ਮੈਂ ਵੀ ਚੈੱਕ ਕਰਾਂਗਾ ਨਾ, ਕਿਉਂਕਿ ਮੈਂ ਵੀ ਪੈਸੇ ਲਗਾ ਰਿਹਾ। ਤਾਂ ਕਸਟਮਰ ਨੂੰ ਕਰਨਾ ਚਾਹੀਦਾ, ਇਹ ਬਿਲਕੁਲ ਕਰਨਾ ਚਾਹੀਦਾ, ਤਾਂ ਕਿ ਉਹਨੂੰ ਕੱਲ੍ਹ ਨੂੰ ਉਹਦਾ ਜਿਹੜਾ ਪੈਸੇ ਕਸਟਮਰ ਖਰਚ ਰਿਹਾ ਹੈਗਾ, ਚਾਹੇ ਉਹ gold ਹੈ, ਚਾਹੇ ਉਹ silver, ਕਿਸੇ ਵੀ ਚੀਜ਼ ਵਾਸਤੇ ਆ, ਵੀ ਉਹਨੂੰ ਉਹਦੀ ਪੇਮੈਂਟ ਪੂਰੀ ਜਾਂ ਉਹਦੇ ਪੈਸੇ ਜਿਸ ਵੀ ਹਿਸਾਬ ਨਾਲ ਉਹਨੂੰ ਮਿਲ ਸਕਣ, ਉਹ ਅੱਧ ਨਾ ਹੋ ਜਾਵੇ, ਅੱਧਾ ਨਾ ਹੋਵੇ।
ਬਿਲਕੁਲ, ਇਸ ਤਰ੍ਹਾਂ ਦੇ ਨਾਲ ਤੁਸੀਂ ਠੱਗੀ ਤੋਂ ਬਚ ਸਕਦੇ ਨੇ, ਜੂਲਰਸ ਵੀ ਬਚ ਸਕਦੇ ਨੇ ਤੇ ਕਸਟਮਰ ਵੀ ਬਚ ਸਕਦੇ ਨੇ। ਪਰ ਹੁਣ ਫੈਸਟੀਵਲ ਸੀਜ਼ਨ ਦੇ ਲਈ ਖਾਸ ਕੀ ਹੈਗਾ? ਦੀਵਾਲੀ ਤੇ ਤੁਸੀਂ ਕੀ ਕੀ ਚੀਜ਼ਾਂ ਜਿਹੜੀਆਂ ਨੇ ਪਿਆਰੀਆਂ ਪਿਆਰੀਆਂ ਗਿਫਟ ਕਰ ਸਕਦੇ ਹੋ? ਤੇ ਮੈਨੂੰ ਇੱਕ ਦੋ ਚੀਜ਼ਾਂ ਨਾ ਮੈਨੂੰ ਸੱਚੀ ਬਹੁਤ ਪਿਆਰੀਆਂ ਲੱਗੀਆਂ। ਪਹਿਲੇ ਤਾਂ ਜੁੱਤੀ, ਜਿਹਨੂੰ ਤੁਸੀਂ ਜੁੱਤੀ ਜਿਹਨੇ ਪੈਰ 'ਚ ਪਾ ਲਈ ਨਾ, ਮੈਂ ਕਹਿ ਰਿਹਾ ਕਿ ਬਈ ਬਾਗੋ ਬਾਗ ਬਾਗੋ ਬਾਗ ਹੋ ਜਾਣਾ। ਤੇ ਉਸ ਤੋਂ ਬਾਅਦ ਇੱਕ ਭਾਜੀ ਮੈਨੂੰ ਨਾ ਏਅਰਿੰਗਸ ਬੜੇ ਪਸੰਦ ਆਏ। ਮੈਂ ਕਹੂੰਗਾ ਕਿ ਜਸ਼ਨ ਜੀ, ਇੱਕ ਵਾਰੀ ਥੋੜਾ ਕਲੋਜ਼ ਆ ਕੇ ਨਾ, ਹਾਂ, ਏਅਰਿੰਗ ਦੇਖੋ, ਮੈਂ ਜਿੱਦਾਂ ਚੱਕੂੰਗਾ ਨਾ, ਤੁਹਾਨੂੰ ਚੱਕਣ ਦੇ ਨਾਲ ਨਾਲ ਪਤਾ ਲੱਗਣਾ ਇਹ ਏਅਰਿੰਗ ਹੈਗੇ ਇਦਾਂ। ਪਹਿਲਾਂ ਤੁਹਾਨੂੰ ਇਦਾਂ ਦਿਖਾ ਦਿੰਦਾ, ਇਦਾਂ ਹੈਗੇ ਆ, ਔਰ ਜਦੋਂ ਇਹ ਪੈਣੇ ਆ ਨਾ ਕੰਨ ਦੇ ਵਿੱਚ ਤਾਂ ਬਾਈ ਇਹ ਇਦਾਂ ਹੋ ਜਾਣੇ ਆ। ਭਾਜੀ, ਇਹ ਯੂਨੀਕ ਯੂਨੀਕ ਚੀਜ਼ਾਂ ਕਿੱਥੋਂ ਲੈ ਕੇ ਆਏ ਹੋ, ਕਿੱਥੋਂ ਕੱਢ ਕੇ, ਕਿੱਥੋਂ ਬਣਵਾ ਕੇ ਲੈ ਕੇ ਆਏ ਹੋ ਇਹ ਚੀਜ਼ਾਂ?
ਭਾਜੀ, ਇਹ ਸਾਰਾ ਇਟਾਲੀਅਨ ਡਿਜ਼ਾਈਨ ਹੈਗਾ, ਇੰਪੋਰਟ ਹੁੰਦਾ ਬਾਹਰੋਂ। ਬਹੁਤ ਸਾਰੇ ਵੈਂਡਰਸ ਹੁੰਦੇ ਆ ਜਿਨ੍ਹਾਂ ਨੇ ਆਪਣੀ ਰੋਜ਼ੀ ਰੋਟੀ ਕਮਾਉਣੀ ਹੈ, ਤਾਂ ਉਹ ਹਰ ਜਗ੍ਹਾ ਤੋਂ ਸਮਾਨ ਲੈ ਕੇ ਆਲ ਓਵਰ ਇੰਡੀਆ ਹਰ ਜਗ੍ਹਾ 'ਤੇ ਜਾ ਕੇ ਉਹ ਸਮਾਨ ਦਿੰਦੇ ਨੇ। ਸੋ ਉਹ ਗੱਲ ਹੈਗੀ ਆ। ਇਸ ਤਰੀਕੇ ਨਾਲ ਸਾਡੇ ਕੋਲ ਹਰ ਜਗ੍ਹਾ ਤੋਂ ਸਮਾਨ ਆਉਂਦਾ। ਮੇਰੇ ਕੋਲ ਸਿਰ ਦੇ ਕਲਿੱਪਸ ਨੇ, ਕੰਘੀਆਂ, ਕੌਮਸ ਜਿਵੇਂ ਹੋ ਗਈਆਂ, ਉਸ ਜਿਵੇਂ ਆਹ ਚੀਜ਼ ਦੇਖੋ ਤੁਸੀਂ, ਆਹ ਤੁਹਾਡਾ ਕਲਿੱਪਸ ਆ ਗਏ ਜਿਹੜੇ ਹੇਅਰ ਕਲਿੱਪਸ ਨੇ, ਆਹ ਕਮਰ ਦੀਆਂ ਬੈਲਟਸ ਆ ਗਈਆਂ silver ਦੇ ਵਿੱਚ।
ਇੱਕ ਵਾਰੀ ਉਠਾ ਕੇ ਦਿਖਾ ਦਿਓ।
ਆਹ ਦੇਖੋ, ਕਮਰ ਕਮਰ ਦੀ ਬੈਲਟ ਹੈਗੀ ਹੈ ਇਹ, ਜਿਹੜੀ ਆਪਣੀ ਪੂਰੀ ਕਮਰ 'ਤੇ ਲੇਡੀਜ਼ ਬੰਨ੍ਹਦੀਆਂ ਨੇ।
ਕਮਰ ਦੀਆਂ ਬੈਲਟਾਂ ਵੀ ਦੇਖੋ ਕਿੰਨੀਆਂ ਸੋਹਣੀਆਂ ਨੇ।
ਉਸ ਤੋਂ ਇਲਾਵਾ ਕੀਰਿੰਗਸ ਆ ਗਏ, ਫਿਰ ਤੁਹਾਡੇ ਮਿਰਰ ਆ ਗਏ, ਉਸ ਤੋਂ ਇਲਾਵਾ ਤੁਹਾਡੀਆਂ ਕੌਮਸ ਮਿਲਣਗੀਆਂ। ਔਰ ਔਰ ਇਹ ਇਸ ਚੀਜ਼ ਦਾ ਮੈਨੂੰ ਨਾ ਕੰਮ ਦਾ ਸ਼ੌਂਕ ਬਹੁਤ ਹੈਗਾ। ਦੇਖੋ, ਸਿਗਰਟ ਦੀਆਂ ਡੱਬੀਆਂ ਬਣਵਾਈਆਂ ਹੋਈਆਂ ਚਾਂਦੀ ਦੀਆਂ, ਸਾਰਾ silver 'ਚ ਸਿਗਰਟ ਦਾ ਬਾਕਸ ਹੈਗਾ।
ਹਾਏ ਹੋਏ।
ਸੋ ਜੈਂਟਸ ਦੇ ਵਿੱਚ ਬਹੁਤ ਘੱਟ ਵਰਾਇਟੀ ਆਮ ਤੌਰ 'ਤੇ ਸਾਨੂੰ ਮਿਲਦੀ ਹੈ। ਇਹ ਬ੍ਰੈਸਲੇਟਸ ਨੇ ਜੈਂਟਸ ਦੇ, ਇਹ ਬਾਕਸਿਸ ਹੈਗੇ ਨੇ ਜਿਹਦੇ ਵਿੱਚ ਆਪਾਂ ਜਿਵੇਂ ਪਾਨ, ਲਾਚੀਆਂ ਵਗੈਰਾ ਔਰ ਐਵੇਂ ਦੀ ਰੱਖ ਸਕਦੇ ਹਾਂ, ਲੌਂਗ ਵਗੈਰਾ ਚੀਜ਼ਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਐਮ ਐਮ ਟੀ ਸੀ ਦੀਆਂ ਬ੍ਰਿਕਸ ਆ ਜਾਂਦੀਆਂ ਨੇ, ਜਿਵੇਂ ਵਨ ਕੇ ਜੀ ਹੈ ਜਾਂ ਹਾਫ ਕੇ ਜੀ ਹੈ। ਆਹ ਚੀਜ਼ ਦੇਖੋ, ਆਹ ਚੀਜ਼ ਆ ਗਈ। ਔਰ ਇਹ ਸਾਰਾ ਦੇਖੋ ਨੰਬਰਿੰਗ ਦੇ ਨਾਲ ਹੈ, ਸਰਟੀਫਾਈਡ ਹੈ, ਵਿਦ ਬਿਲਿੰਗ ਹੈ ਜੀ।
ਹਾਂ, ਇਹਦੇ ਉੱਤੇ ਸਟੈਂਪ ਵੀ ਲੱਗੀ ਹੋਈ ਹੈ
ਇਹ ਹੰਡਰਡ ਪਰਸੈਂਟ ਦਾ ਬਾਏਬੈਕ ਹੈ। ਜਦੋਂ ਮਰਜ਼ੀ ਇਹਨੂੰ ਮਾਰਕੀਟ 'ਤੇ ਤੁਸੀਂ ਕਿਸੇ ਵੀ ਜੂਲਰ ਦੇ ਦਿਓ ਔਰ ਉਹਦੇ ਪੂਰੇ ਪੈਸੇ ਲੈ ਸਕਦੇ ਹੋ ਤੁਸੀਂ ਕਰੰਟ ਰੇਟ ਦੇ ਉੱਤੇ।
ਤੇ ਨਾਲ ਹੀ ਇਹਦਾ ਸਰਟੀਫਿਕੇਟ ਵੀ ਹੈ ਇਹਦਾ।
ਬਿਲਕੁਲ ਬਿਲਕੁਲ ਬਿਲਕੁਲ
ਨਾਲ ਇਹਦਾ ਤੁਹਾਨੂੰ ਸਰਟੀਫਿਕੇਟ ਵੀ ਮਿਲਣਾ ਕਿ ਜਿੰਨੇ ਪੈਸੇ ਤੁਸੀਂ ਲਾਏ ਆ ਨਾ, ਇੰਨੇ ਪੈਸੇ ਤੁਹਾਨੂੰ ਮਿਲਣੇ ਆ ਉਸ ਸਮੇਂ ਚਾਂਦੀ ਦਾ ਜਿਹੜਾ ਰੇਟ ਹੋਊ।
ਬਿਲਕੁਲ। ਹਾਂ, ਔਰ ਚਾਂਦੀ ਦਾ ਤੁਸੀਂ ਇੱਕ ਗੱਲ ਇਹ ਦੇਖੋ ਵੀ ਰੇਟ ਜਿਹੜਾ ਹੈਗਾ gold ਦਾ ਜਾਂ silver ਦਾ, ਇਹ ਕੁਝ ਦਿਨਾਂ ਦੇ ਵਿੱਚ ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਤੀਹ ਪਰਸੈਂਟ ਰੇਟ ਵੱਧ ਗਿਆ। ਔਰ ਕਿਹੜੀ ਜਗ੍ਹਾ ਤੇ ਤੁਸੀਂ ਥੋੜ੍ਹੇ ਜਿਹੇ ਪੈਸੇ ਅਗਰ ਲਾਉਂਦੇ ਹੋ ਕਿਸੇ ਵੀ ਚੀਜ਼ ਦੇ ਵਿੱਚ, ਚਾਹੇ ਉਹ silver ਹੈ ਚਾਹੇ ਉਹ gold ਹੈ, ਉਹਦਾ ਰਿਟਰਨ ਦੇਖੋ ਤੁਹਾਨੂੰ ਕਿੰਨੇ ਕਿਸ ਲੈਵਲ 'ਤੇ ਮਿਲ ਰਿਹਾ। ਕਿਹੜੀ ਜਗ੍ਹਾ 'ਤੇ ਤੁਹਾਡਾ ਪੈਸਾ ਤੀਹ ਪਰਸੈਂਟ ਦੋ ਮਹੀਨੇ ਚਾਰ ਮਹੀਨੇ ਦੇ ਵਿੱਚ ਵੱਧਦਾ ਹੈਗਾ। ਔਰ ਜਿਹੜਾ gold ਹੈ, ਇਹਦੇ 'ਚ ਇਨਵੈਸਟਮੈਂਟ ਤੁਸੀਂ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਰੁਪਏ ਦੀ ਕਰ ਸਕਦੇ ਹੋ।
ਔਰ ਇਹ ਇਨਵੈਸਟਮੈਂਟ ਅਗਰ ਆਪਾਂ ਕਿਸੇ ਹੋਰ ਪਾਸੇ ਸੋਚੀਏ ਜਾਂ ਫੋਨ ਲੈ ਲਓ ਤੁਸੀਂ, ਕੋਈ ਵੀ ਚੀਜ਼ ਲੈ ਲਓ ਕਿਸੇ ਵੀ ਤਰ੍ਹਾਂ ਦੀ, ਉਹ ਕੱਲ੍ਹ ਨੂੰ ਤੁਹਾਨੂੰ ਪੈਸੇ ਦੀ ਲੋੜ ਹੈ ਤਾਂ ਸਭ ਤੋਂ ਵਧੀਆ ਦੋਸਤ ਤੁਹਾਡਾ ਸੋਨਾ ਹੋ ਸਕਦਾ। ਜਦੋਂ ਕੋਈ ਵੀ ਤੁਹਾਡਾ ਸਾਥ ਨਹੀਂ ਦੇਗਾ, ਤੁਹਾਡੇ ਕੋਲ ਪਿਆ ਹੋਇਆ ਤੁਹਾਡਾ gold ਹੈ ਜਿਹੜਾ ਤੁਹਾਡਾ ਸਾਥ ਦੇਗਾ, ਜਾਂ silver ਹੈ ਜਿਹਨੂੰ ਤੁਸੀਂ ਨਾਲ ਦੀ ਨਾਲ ਆਪਣੇ ਜੁਐਲਰ ਨੂੰ, ਜਿਹਦੇ ਤੋਂ ਤੁਸੀਂ ਲਿਆ ਹੋਇਆ, ਉਹਨੂੰ ਦੇ ਕੇ ਆਪਣੇ ਪੈਸੇ ਲੈ ਸਕਦੇ ਹੋ।
ਔਰ ਇੱਕ ਹੋਰ ਪਿਆਰੀ ਜਿਹੀ ਚੀਜ਼ ਦਿਖਾਣਾ ਤੁਹਾਨੂੰ, ਦਿਖਾਣਾ ਜਿਹੜੇ ਲੋਕ ਸ਼ੌਕੀਨ ਨੇ ਨਾ, ਉਹਨਾਂ ਦੇ ਲਈ ਵੀ ਬਾਈ ਬੜੀ ਖਾ ਘੈਂਟ ਚੀਜ਼ ਹੈ। ਔਰ ਜਿਹੜੇ ਸ਼ੌਕੀਨ ਨੇ ਨਾ, ਉਹਨਾਂ ਨੂੰ ਇਹ ਡੱਬੀ ਗਿਫਟ ਕਰਤੀ ਨਾ ਬਾਈ, ਉਹਨਾਂ ਨੇ ਕਦੇ ਨਹੀਂ ਭੁੱਲਣਾ ਤੁਹਾਨੂੰ। ਜਦੋਂ ਵੀ ਉਹਨਾਂ ਨੇ ਡੱਬੀ ਦੇਖਣੀ ਹੈ ਨਾ, ਜਦੋਂ ਚਾਰ ਬੰਦਿਆਂ ਦੇ ਵਿੱਚ ਲੋਕਾਂ ਨੇ ਕਹਿਣਾ ਡੱਬੀ ਤਾਂ ਦਿਖਾ ਦੇ ਮਾੜੀ ਜੀ, ਤਾਂ ਉਹਨਾਂ ਨੇ ਸਿਫਤ ਜ਼ਰੂਰ ਕਰਨੀ ਹੈ ਭਾਈ ਇਹ ਚਾਂਦੀ ਦੀਆਂ ਡੱਬੀਆਂ ਸ਼ੌਕੀਨ ਲੋਕਾਂ ਦੇ ਲਈ ਇਹ ਇਹ ਕਿੱਥੋਂ ਬਣਦੀਆਂ ਨੇ, ਕਿੱਥੋਂ ਆਈਆਂ ਨੇ ਇਹ?
ਭਾਜੀ, ਇਹ ਇਹ ਬੰਬੇ ਦੀ ਮੇਕਿੰਗ ਹੈ। ਔਰ ਆਹ ਜਿਹੜੇ ਤੁਸੀਂ ਬਾਕਸਿਸ ਵੇਖ ਰਹੇ ਹੋ ਨਾ, ਇਹ ਸਾਰਾ ਮੀਨਾ ਵਰਕ ਹੈਗਾ। ਇਹ ਬਾਕਸਿਸ ਮੈਂ ਖੁਦ ਛੇ ਮਹੀਨੇ ਇਹਦੇ ਪਿੱਛੇ ਲੱਗ ਕੇ ਮੈਂ ਤਿਆਰ ਕਰਵਾਏ ਨੇ। ਤੁਸੀਂ ਹਰ ਚੀਜ਼ ਵੇਖੋਗੇ ਡਿਫਰੈਂਟ ਹੈ, ਔਰ ਇਹ ਤੁਹਾਨੂੰ ਕਿਤੇ ਵੀ ਇਹੋ ਜਿਹਾ ਬਾਕਸ ਦੇਖਣ ਤੱਕ ਨਹੀਂ ਮਿਲਣਾ ਕਿਸੇ ਜਗ੍ਹਾ 'ਤੇ, ਕਿਉਂਕਿ ਇਹ ਸਾਰਾ ਮੇਰਾ ਖੁਦ ਦਾ ਤਿਆਰ ਕਰਵਾਇਆ ਹੋਇਆ। ਔਰ ਤਿਆਰ ਕਰਵਾਉਣ ਤੋਂ ਬਾਅਦ ਸਾਰੇ ਸਮਾਨ ਨੂੰ ਮੈਂ ਹੋਲਮਾਰਕਿੰਗ ਕਰਵਾਉਣਾ ਵੀ ਆ। ਚਾਂਦੀ ਨੂੰ ਵੀ ਹੋਲਮਾਰਕ ਕਰਾਇਆ ਜਾਂਦਾ, ਚਾਹੇ ਉਹ ਬਰਤਨ ਨੇ, ਚਾਹੇ ਉਹ ਮੂਰਤੀਆਂ ਨੇ, ਚਾਹੇ ਉਹ ਕੋਇਨ ਨੇ, ਤਾਂ ਕਿ ਕਸਟਮਰ ਨੂੰ ਕੱਲ੍ਹ ਨੂੰ ਉਹਦਾ ਪੂਰਾ ਪੈਸਾ ਵਾਪਸ ਦੇ ਸਕੀਏ ਅਸੀਂ।
ਭਾਜੀ ਅਗਰ ਮੰਨ ਲਓ ਕਿ ਅਸੀਂ ਚਾਂਦੀ ਲੈ ਕੇ ਜਾਂਦੇ ਹਾਂ ਲੱਖ ਰੁਪਏ ਦੀ, ਤਾਂ ਹੋਲਮਾਰਕ ਹੋਈ ਹੋਈ ਹੈ, ਤਾਂ ਉਸ ਤੋਂ ਬਾਅਦ ਅਸੀਂ ਆਉਂਦੇ ਹਾਂ ਹਫ਼ਤੇ ਬਾਅਦ, ਤਾਂ ਉਹ ਚਾਂਦੀ ਲੱਖ ਰੁਪਏ ਦੀ ਜਿਹੜੀ ਲਈ ਆ ਉਹਦੀ ਵੈਲਿਊ ਕਿੰਨੀ ਕੁ ਰਹਿ ਜੂਗੀ ਬਾਅਦ?
ਹੂੰ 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 ਦੇਖੋ, ਗੱਲ ਕਰਨ ਵਾਲੀ ਇਹ ਹੈਗੀ ਆ ਵੀ ਜਿਹੜੀ ਕੋਈ ਵੀ ਚੀਜ਼ ਹੈ ਜਿਹੜੀ ਲੱਖ ਰੁਪਏ ਦੀ ਆ, ਉਹਦੇ ਵਿੱਚ ਕੋਈ ਵੀ ਜਿਹੜਾ ਸਮਾਨ ਹੈਗਾ ਉਹ ਚਾਰ, ਪੰਜ, ਸੱਤ ਹੱਥਾਂ ਦੇ ਵਿੱਚ ਨਿਕਲ ਕੇ ਆਉਂਦਾ। ਅਸੀਂ ਕਿਸੇ ਨੂੰ gold ਜਾਂ silver ਫੜਾਇਆ, ਪਾਲਿਸ਼ ਕਰਨ ਵਾਲਾ ਅਲੱਗ, ਕਟਿੰਗ ਕਰਨ ਵਾਲਾ ਅਲੱਗ, ਹੋਲਮਾਰਕਿੰਗ ਵਾਲਾ ਅਲੱਗ, ਬਣਾਉਣ ਵਾਲਾ ਅਲੱਗ। ਸਾਡਾ ਪੰਜਵਾਂ, ਸੱਤਵਾਂ ਔਰ ਕਈ ਵਾਰੀ ਦਸਵਾਂ ਹੱਥ ਵੀ ਹੁੰਦਾ। ਜਿਹੜੀ ਵੀ ਕੋਈ ਦੁਕਾਨਦਾਰ ਲੇਬਰ ਤੁਹਾਡੇ ਤੋਂ ਲੈਂਦਾ, ਉਹ ਦਸ ਹੱਥਾਂ 'ਚ ਡਿਵਾਈਡ ਹੁੰਦੀ ਆ। ਸੋ ਕਰਨ ਵਾਲੀ ਗੱਲ ਇਹ ਹੈਗੀ ਆ ਵੀ ਜਿਹੜਾ ਲੱਖ ਰੁਪਏ ਦੀ ਤੁਸੀਂ ਸਵਾਲ ਪੁੱਛਿਆ ਹੈਗਾ, ਉਹਦੇ ਵਿੱਚ ਅਗਰ ਲੇਬਰ ਹੈਗੀ ਆ ਦਸ ਹਜ਼ਾਰ ਰੁਪਏ ਜਾਂ ਵੀਹ ਹਜ਼ਾਰ ਰੁਪਏ ਉਹਦੇ 'ਚ ਲੇਬਰ ਹੈ, ਅੱਸੀ ਹਜ਼ਾਰ ਦਾ ਸਮਾਨ ਹੈਗਾ, ਤਾਂ ਲੇਬਰ ਜਿਹੜੀ ਕਿਸੇ ਵੀ ਕੰਮ ਦੇ ਵਿੱਚ ਤੁਸੀਂ ਦਿੰਦੇ ਹੋ, ਚਾਹੇ ਉਹ ਕੋਈ ਵੀ ਕੰਮ ਹੈ, ਉਹ ਤੁਹਾਨੂੰ ਵਾਪਸ ਨਹੀਂ ਹੁੰਦੀ।
ਪਰ ਜਿਹੜਾ silver ਦਾ weight ਹੈ ਉਹ ਤੁਹਾਡਾ ਰਹੇਗਾ।
ਹੰਡਰਡ ਪਰਸੈਂਟ ਕਾਸਟ ਆਫ silver ਤੁਹਾਨੂੰ ਵਾਪਸ ਮਿਲਣੀ ਆ।
ਸੌ ਪਰਸੈਂਟ ਕੀਮਤ silver ਦੀ, ਜਿੰਨਾ ਕੁ weight ਆ ਉਹ ਤੁਹਾਨੂੰ ਵਾਪਸ ਮਿਲਣਾ। ਭਾਜੀ ਇੱਕ ਹੋਰ ਬੜੀ ਘੈਂਟ ਜਿਹੀ ਚੀਜ਼ ਮੈਨੂੰ ਲੱਗੀ, ਇੱਕ ਵਾਰੀ ਮੈਨੂੰ ਇੱਕ ਵਾਰੀ ਫੜਿਓ ਇਹਨੂੰ, ਇੱਕ ਵਾਰੀ ਕੈਮਰੇ 'ਚ ਦਿਖਾ ਦਿਓ ਤੇ ਇੱਕ ਵਾਰੀ ਪਾ ਕੇ ਵੀ ਤੁਹਾਨੂੰ ਦਿਖਾਨਾ ਕਿ ਕਿੱਦਾਂ ਦਾ ਲੱਗਦਾ। ਇਹ ਦੇਖੋ, ਇੱਕ ਵਾਰੀ ਤੁਸੀਂ ਪਾ ਲਿਆ ਨਾ ਪੂਰਾ, ਮੈਂ ਕਹਿ ਰਿਹਾ ਖਤਰਨਾਕ ਲੱਗਣਾ। ਲੋਕਾਂ ਨੇ ਨਾ ਰਕਵਾ ਰਕਵਾ ਪੁੱਛਣਾ ਤੁਹਾਨੂੰ, ਕਿਸੇ ਪਾਰਟੀ ਪੂਰਟੀ 'ਤੇ ਪਾ ਕੇ ਚੱਲ ਗਏ ਨਾ ਤੁਸੀਂ, ਲੋਕਾਂ ਨੇ ਕਹਿਣਾ ਬਾਈ ਇਹ ਚੀਜ਼ ਕਿਹੜੀ ਪਾਈ ਹੋਈ ਹੈ ਤੁਸੀਂ। ਇਹ ਦੇਖੋ ਦੂਜੀ ਸਾਈਡ ਤੋਂ ਵੀ, ਔਰ ਇਹ ਵੀ ਦੇਖੋ ਕਿੰਨਾ ਕੁ ਪਿਆਰਾ ਭਾਜੀ ਇਹ ਇਹ ਚੀਜ਼ਾਂ ਸਪੈਸ਼ਲ ਬਣਵਾਈਆਂ ਜਾਂਦੀਆਂ ਨੇ ਕਹਿ ਕੇ?
ਭਾਜੀ, ਇਹ ਥਾਈ ਦੀ ਥਾਈ ਦੀ ਮੇਕ ਹੈਗੀ ਹੈ, ਥਾਈਲੈਂਡ ਦੀ ਮੇਕ ਹੈ। ਇਸ ਤੋਂ ਇਲਾਵਾ ਸਿੰਗਾਪੁਰ ਤੋਂ ਸਮਾਨ ਆ ਰਿਹਾ, ਹਾਂਗਕਾਂਗ ਤੋਂ ਆ ਰਿਹਾ। ਸੋ ਬਹੁਤ ਜਗ੍ਹਾ ਜਗ੍ਹਾ ਤੋਂ ਇਹ ਸਮਾਨ ਲਿਆਉਣਾ ਪੈਂਦਾ। ਜਿਵੇਂ ਆਹ ਹੈਗਾ, ਇਟਾਲੀਅਨ ਪੀਸ ਹੈਗਾ, ਮਤਲਬ ਇਹ ਵਾਈਟ gold ਦੀ ਤਰ੍ਹਾਂ ਹੈ, ਵਿੱਚ ਰੋਜ਼ gold ਕਲਰ ਕੀਤਾ ਹੋਇਆ। ਸੋ ਆਮ ਤੌਰ ਤੇ ਅਸੀਂ ਇਹ ਪਾਇਆ ਹੋਵੇ, ਕੋਈ ਕਹਿ ਹੀ ਨਹੀਂ ਸਕਦਾ ਵੀ ਇਹ silver ਪਾਇਆ ਤੁਸੀਂ, ਪਛਾਣ ਹੀ ਨਹੀਂ ਹੈਗੀ ਉਹਦੀ। ਸੋ ਉਹ ਬੜੀ ਵਧੀਆ ਗੱਲ।
ਇਹ ਇਦਾਂ ਦਾ ਇਦਾਂ ਹੀ ਰਹੂਗਾ? ਇਟਾਲੀਅਨ ਕਹਿੰਦੇ ਕਿ ਉਹਦੀ ਚਮਕ ਪੂਰੀ ਰਹਿੰਦੀ ਹੈ।
ਬਿਲਕੁਲ ਬਿਲਕੁਲ, ਦੇਖੋ ਦੇਖੋ ਚਮਕ ਉਦਾਂ ਹੀ ਰਹਿੰਦੀ ਹੈ, ਲੇਕਿਨ ਜਿਹੜਾ ਇੱਕ ਯੂਜ਼ ਕਰਨ ਤੇ ਨਵੇਂ ਔਰ ਪੁਰਾਣੇ ਦਾ ਫਰਕ ਹੈਗਾ, ਉਹ ਹਮੇਸ਼ਾ ਆਂਦਾ ਹੀ ਆਂਦਾ ਹੈਗਾ। ਬਾਕੀ silver ਦਾ ਹੰਡਰਡ ਪਰਸੈਂਟ ਦਾ ਬਾਏਬੈਕ ਰਹੇਗਾ, ਚਾਂਦੀ ਬਾਨਵੇਂ, ਸਤਾਨਵੇਂ, ਪਚਾਨਵੇਂ, ਹੰਡਰਡ ਪਰਸੈਂਟ ਰਹੇਗੀ, ਸਾਰਾ ਅਪ ਟੂ ਮਾਰਕ ਹਾਲਮਾਰਕ ਰਹੇਗਾ। ਕਸਟਮਰ ਨੂੰ ਉਹਦੇ ਪੂਰੇ ਪੈਸੇ ਵਾਪਸ ਦਿੱਤੇ ਜਾਣਗੇ। ਲੇਬਰ ਕਦੀ ਵਾਪਸ ਕਿਸੇ ਵੀ ਕੰਮ ਦੀ ਨਹੀਂ ਹੁੰਦੀ।
ਤੇ ਇੱਕ ਹੋਰ ਪਿਆਰੀ ਜਿਹੀ ਚੀਜ਼ ਤੁਹਾਨੂੰ ਦਿਖਾਣਾ ਮੈਂ, ਇਹ ਹੈਗਾ ਜੀ ਬੀਅਰ ਮੱਗ। ਇੱਕ ਵਾਰੀ ਇਹ ਚ ਕਿਹਨੂੰ ਬੀਅਰ ਪਿਲਾਤੀ ਨਾ ਬਈ, ਉਹਨੇ ਪੂਰੀ ਜ਼ਿੰਦਗੀ ਮੈਨੂੰ ਲੱਗਦਾ ਕਿ ਯਾਦ ਰੱਖਣਾ ਕਿ ਯਾਰ ਕਿੰਨੇ ਨਾ ਚਾਂਦੀ ਦੇ ਬੀਅਰ ਮੱਗ ਦੇ ਵਿੱਚ ਬੀਅਰ ਪਿਲਾਈ ਸੀਗੀ। ਔਰ ਭਾਜੀ, ਇਹ ਬੀਅਰ ਮੱਗ ਵੀ ਸਪੈਸ਼ਲ, ਮਤਲਬ ਕਿ ਇਹ ਚੀਜ਼ਾਂ ਇਕੱਠੀਆਂ ਕਰਕੇ ਤੁਹਾਨੂੰ ਸ਼ੌਂਕ ਹੈ ਜਾਂ ਫਿਰ ਇਹ ਹਰ ਇੱਕ ਜੁਐਲਰਸ ਦੇ ਕੋਲ ਨਹੀਂ ਮਿਲਦੀਆਂ ਇੱਦਾਂ ਦੀਆਂ ਚੀਜ਼ਾਂ?
ਭਾਜੀ, ਇਹ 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 ਨਹੀਂ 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 ਨਹੀਂ, ਇਹ ਸਾਰਾ ਸਮਾਨ ਜਿੰਨਾ ਕੁ ਆ, ਜਿਵੇਂ ਹੁਣ ਉਹ ਸਿਗਰਟ ਦੀ ਡੱਬੀ ਹੈ ਜਾਂ ਉਹ ਬੋਟਲਸ ਨੇ, ਫਲਾਸਕ ਹੈਗਾ, ਫਲਾਸਕ ਹੈ, ਜਾਂ ਇਹ ਜੋਤ ਹੈਗੀ ਹੈ ਭਾਜੀ, ਇਹਦੇ ਸਾਈਡ ਤੇ ਸ਼ੀਸ਼ਾ ਲੱਗਾ ਹੋਇਆ ਔਰ ਇਹਨੂੰ ਤਕਰੀਬਨ ਚਾਰ ਤੋਂ ਪੰਜ ਘੰਟੇ ਇਹਨੇ ਜਲਣਾ ਹੈਗਾ।
ਬੋਟਲ ਵੀ ਇੱਕ ਵਾਰੀ ਦਿਖਾ ਦਿਓ।
ਇਹ ਚੀਜ਼ਾਂ ਹਰ ਜਗ੍ਹਾ ਤੁਹਾਨੂੰ ਨਹੀਂ ਮਿਲਣੀਆਂ, ਇਹ ਹਰ ਜਗ੍ਹਾ ਤੁਹਾਨੂੰ ਨਹੀਂ ਮਿਲਣੀਆਂ। ਵਾਚਿਸ ਆ ਗਈਆਂ, ਇਹ ਦੇਖੋ, ਆਟੋਮੈਟਿਕ ਵਾਚ ਹੈਗੀ ਹੈ, ਬਾਨਵੇਂ ਪੁਆਇੰਟ ਪੰਜ ਪਰਸੈਂਟ silver ਹੈਗਾ ਇਹ। ਸੋ ਇਹ ਹਰ ਜਗ੍ਹਾ ਹਰ ਕਿਸੇ ਦੇ ਕੋਲ ਨਹੀਂ ਹੁੰਦੀਆਂ। ਤੇ ਦੂਜੀ ਗੱਲ, ਇਹਦੇ 'ਚ ਮੈਂ ਇੱਕ ਇੱਕ ਬੜੀ ਵਧੀਆ ਤੁਹਾਨੂੰ ਮੈਂ ਗੱਲ ਦਿਖਾਉਣਾ ਚਾਹਾਂਗਾ। ਜਿਵੇਂ ਪਰਸਿਸ ਆ ਗਏ ਮੇਰੇ ਕੋਲ, ਫਿਰ ਉਸ ਤੋਂ ਇਲਾਵਾ ਹੁਣ ਆਹ ਚੀਜ਼ ਦੇਖੀਏ ਆਪਾਂ, ਆਹ ਆਹ ਦੇਖੋ, ਇਹ ਬਰੋਚ ਹੈ ਬੀਆ, ਕੋਟ ਤੇ ਲਗਾਉਣ ਵਾਸਤੇ ਬਰੋਚ ਹੈ। ਔਰ ਇਹਦੇ ਵਿੱਚ ਤੁਸੀਂ ਦੇਖੋ ਵੀ ਜਿਹੜੇ ਆ ਬਰੋਚਿਸ ਨੇ, ਇਹ ਆਪਣੇ ਕੋਲ ਬਹੁਤ ਸਾਰੀ ਤਰ੍ਹਾਂ ਦੇ ਹੈਗੇ ਨੇ। ਹੁਣ ਆਹ ਪਰਸ ਹੀ ਦੇਖੀਏ ਆਪਾਂ, ਇਹ ਸਾਰਾ ਬਾਨਵੇਂ ਪੁਆਇੰਟ ਪੰਜ ਪਰਸੈਂਟ silver ਹੈਗਾ। ਇਹਨੂੰ ਲੇਡੀਜ਼ ਕੈਰੀ ਕਰ ਸਕਦੀਆਂ ਨੇ ਆਪਣੇ ਨਾਲ ਜਿਵੇਂ ਮਰਜ਼ੀ, ਔਰ ਇਹ ਇਹਦੇ 'ਚ ਕਈ ਡਿਜ਼ਾਈਨ ਮਿਲ ਜਾਂਦੇ ਨੇ, ਵੈਰਾਈਟੀ ਮਿਲਦੀ ਹੈ।
ਇੱਕ ਵਾਰੀ ਆਪਾਂ ਖੋਲ ਕੇ ਦੇਖ ਸਕਦੇ ਹਾਂ, ਕਿਉਂਕਿ ਬੜਾ ਪਿਆਰਾ ਲੱਗ ਰਿਹਾ।
ਬਿਲਕੁਲ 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 ਬਿਲਕੁਲ।
ਇੱਕ ਵਾਰੀ ਖੋਲ ਕੇ ਵੀ ਦੇਖ ਲੈਂਦੇ ਆ ਕਿ ਬੜਾ ਘੈਂਟ ਲੱਗ ਰਿਹਾ ਦੇਖਣ ਦੇ ਵਿੱਚ। ਔਰ ਆਖਰ ਇਹ ਦੇਖੋ ਭਾਜੀ, ਇਹ ਤਾਂ ਪੰਨੀ ਉਤਾਰਨ ਤੋਂ ਬਾਅਦ ਤਾਂ ਇਹਦੀ ਚਮਕ ਜਿਹੜੀ ਹੈ ਤਿੰਨ ਚਾਰ ਗੁਣਾ ਵੱਧ ਚੁੱਕੀ ਹੈ।
ਆਹ ਦੇਖੋ ਦੇਖੋ, ਬਹੁਤ ਵਾਕਈ ਇਹਦੇ 'ਚ ਪਤਾ ਲੱਗਦਾ ਚੀਜ਼ਾਂ ਦਾ, ਜਿਹੜੀਆਂ ਵੀ ਤੁਸੀਂ ਆਪਣਾ ਪੈਸੇ ਲਾ ਕੇ ਖਰੀਦ ਰਹੇ ਹੈਗੇ ਆ, ਤਾਂ ਉਹਦਾ ਪਤਾ ਲੱਗਦਾ ਆਈਟਮ ਦਾ ਵੀ ਪੈਸੇ ਲੱਗੇ ਦਾ ਤਾਂ ਮੁੱਲ ਪਤਾ ਲੱਗਦਾ ਜੀ।
ਭਾਜੀ, ਕਈ ਲੋਕੀ ਕੰਪਲੇਂਟ ਕਰਦੇ ਨੇ, ਖਾਸ ਕਰ ਪਤੀ, ਕਿ ਸਾਡੀ ਵਾਈਫਸ ਚਲੇ ਜਾਂਦੀਆਂ ਸੁਨਿਆਰੇ ਦੀ ਦੁਕਾਨਾਂ ਤੇ ਕਿ ਹਰ ਤੀਜੇ ਦਿਨ, ਕਹਿੰਦੇ ਖਰਚਾ ਬਹੁਤ ਕਰਦੀਆਂ ਨੇ।
ਹੂੰ ਹੂੰ
ਆਖਰ ਇਹ ਚੀਜ਼ਾਂ ਇੰਨੀ ਕੁ ਯੂਨੀਕ ਤੁਸੀਂ ਰੱਖੀਆਂ ਹੋਈਆਂ, ਲੋਕੀ ਫੋਨ ਕਰਦੇ ਜਿਹੜੇ ਪੁਰਾਣੇ ਵੀ ਹੈਗੇ ਆ ਲੋਕ ਕਿ ਬਈ ਜਾਣਾ ਤਾਂ ਭਾਈ ਕੋਲ ਹੀ ਜਾਣਾ, ਉੱਧਰ ਇਹ ਯੂਨੀਕ ਚੀਜ਼ਾਂ ਮਿਲਣੀਆਂ।
ਜੀ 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 ਬਿਲਕੁਲ ਬਿਲਕੁਲ। ਕਲਾਇੰਟੇਜ ਹਰ ਕਿਸੇ ਦੀ ਬੜੀ ਪੁਰਾਣੀ ਔਰ ਹੁੰਦੀ ਹੈ ਲੰਬੀ, ਕਿਉਂਕਿ ਸਾਡੇ ਨਾਲ ਫੈਮਲੀਜ਼ ਜੁੜੀਆਂ ਹੁੰਦੀਆਂ ਨੇ ਫਿਫਟੀ ਇਅਰਸ ਤੋਂ, ਫੋਰਟੀ ਇਅਰਸ ਤੋਂ। ਪੁਰਾਣਾ ਕੰਮ ਹੈ ਸਾਡਾ, ਨਾਈਨਟੀਨ ਅਰਾਊਂਡ ਸੈਵਨਟੀ ਫਾਈਵ ਦਾ। ਅਸੀਂ ਪਹਿਲਾਂ ਚੰਡੀਗੜ੍ਹ ਔਰ ਦੋ ਹਜ਼ਾਰ ਨੌ ਤੋਂ ਟਿਲ ਡੇਟ ਅਸੀਂ ਮੋਹਾਲੀ 'ਚ ਕੰਮ ਕਰ ਰਹੇ ਹਾਂ। ਤਾਂ ਮਾਲਕ ਦੀ ਬੜੀ ਕਿਰਪਾ ਹੈਗੀ ਆ, ਬਹੁਤ ਸਾਰੇ ਪਰਿਵਾਰ ਨੇ ਜਿਹੜਾ ਪੁਸ਼ਤਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ, ਮੇਰੇ ਫਾਦਰ ਦੇ ਨਾਲ ਜੁੜੇ ਹੋਏ ਨੇ। ਤਕਰੀਬਨ ਸਾਨੂੰ ਪੰਜਾਹ ਤੋਂ ਸੱਠ ਸਾਲ ਹੋ ਗਏ ਇੱਥੇ ਕੰਮ ਕਰਦੇ ਹੋਏ, ਪੰਦਰਾਂ ਸਾਲ ਮੋਹਾਲੀ 'ਚ ਹੋ ਗਏ ਕੰਮ ਕਰਦੇ ਹੋਏ। ਸੋ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਡਿਫਰੈਂਟ ਆਈਟਮਸ ਨੇ ਇਹਦੇ ਵਿੱਚ। ਆ ਹੁਣ ਮਿਰਰ ਆ ਗਿਆ, ਦੇਖੋ ਇਹ ਮਿਰਰ ਹੈਗਾ, ਤੁਸੀਂ ਆਪਣੇ ਪਰਸ 'ਚ ਕੈਰੀ ਕਰ ਸਕਦੇ ਹੋ। ਇਹਦੇ ਵਿੱਚ ਆਹ ਵਰਲਡ ਵਾਈਡ ਇੱਕ ਗਿਣਿਆ ਜਾਂਦਾ ਪੰਡੋਰਾਜ਼ ਨੇ, ਆਲ ਓਵਰ ਵਰਲਡ ਲੋਕ ਡਾਲਰਾਂ 'ਚ ਖਰੀਦਣੇ ਖਰੀਦਦੇ ਆ ਇਹਨੂੰ। ਤਾਂ ਸੋ ਇਹ ਆਪਣੇ ਕੋਲ ਇਹ ਵਰਾਇਟੀ 'ਚ ਮਿਲ ਜਾਂਦੇ ਆ। ਆਹ ਚੀਜ਼ ਦੇਖੋਗੇ, ਇਹ ਜੈਪੁਰ ਦਾ ਕੰਮ ਹੈ, ਕੱਟ ਸਟੋਨ, ਔਰ ਇਹ ਸਾੜੀ ਦੇ ਉੱਤੇ ਲਾਉਣ ਵਾਸਤੇ ਇਹਨੂੰ ਗੁੱਛਾ ਵੀ ਕਹਿੰਦੇ ਨੇ। ਉਸ ਤੋਂ ਇਲਾਵਾ ਆ ਬੈਲਟ ਬੱਕਲਸ ਆ ਗਏ ਭਾਜੀ। ਸੋ ਇਹ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਹਰ ਕਿਸੇ ਜਗ੍ਹਾ ਤੇ ਨਾ ਕੋਈ ਰੱਖਦਾ, ਨਾ ਤੁਹਾਨੂੰ ਮਿਲਣੀਆਂ ਨੇ। ਸੋ ਬਹੁਤ ਡਿਫਰੈਂਟ ਸਟੱਫ ਹੈ। ਆਹ ਦੇਖੋ ਹੁਣ ਆਹ ਬਰੋਚਿਸ ਆ ਗਏ ਸਾਰੇ। ਇਸ ਤੋਂ ਇਲਾਵਾ ਆ ਬਟਨ ਆ ਗਏ ਸ਼ਰਟ ਦੇ, ਕੁੜਤੇ ਦੇ ਬਟਨ, ਸ਼ਰਟ ਦੇ ਬਟਨ, ਪੈਨਸ, ਫਿਰ ਕੀਰਿੰਗਸ, ਹਰ ਚੀਜ਼ ਅਵੇਲੇਬਲ।
ਭਾਜੀ, ਮੈਨੂੰ ਇੱਕ ਗੱਲ ਦੱਸਿਓ, ਕਿਉਂਕਿ ਇਹ ਇਹ ਜਿਹੜਾ ਵੈਡਿੰਗ ਸੀਜ਼ਨ ਹੈ ਨਾ, ਇਹਦੇ ਵਿੱਚ ਜਿਹੜੇ ਮਿਡਲ ਕਲਾਸ ਲੋਕ ਨੇ ਉਹ ਚਾਹੁੰਦੇ ਤਾਂ ਬਹੁਤ ਕੁਝ ਨੇ ਕਿ ਆਪਾਂ ਗਿਫਟ ਕਰੀਏ ਆਪ, ਤੇ ਕਿਤੇ ਨਾ ਕਿਤੇ ਖਰਚੇ ਨੂੰ ਦੇਖ ਕੇ ਡਰ ਵੀ ਜਾਂਦੇ ਨੇ ਔਰ ਆਪਣੇ ਆਪ ਨੂੰ ਸੋਚਦੇ ਨੇ ਕਿ ਯਾਰ ਥੋੜਾ ਸੇਵ ਕਰ ਲੈਂਦੇ ਆ, ਇਹਦੇ ਵਿੱਚ ਖਰਚਾ ਬਹੁਤ ਹੋ ਗਿਆ।
ਹੂੰ ਹੂੰ
ਪਰ ਜਿਹੜੇ ਤੁਹਾਡੇ ਕੋਲ ਆਣਗੇ ਮੰਨ ਲਓ, ਤੇ ਉਹ ਕਿੰਨੇ ਤੋਂ ਤੁਸੀਂ ਗਿਫਟ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ ਕਿ ਕਿਸੇ ਨੂੰ ਗਿਫਟ ਕਰਨਾ ਹੋਵੇ ਤਾਂ?
ਹੂੰ ਹੂੰ ਭਾਜੀ ਤਕਰੀਬਨ ਕੋਈ ਹਜ਼ਾਰ ਪੰਦਰਾਂ ਸੌ ਰੁਪਏ ਦੀ ਰੇਂਜ ਤੋਂ ਰਿੰਗ ਟੌਪਸ silver ਦਾ ਸ਼ੁਰੂ ਹੋ ਜਾਂਦਾ ਔਰ ਉੱਪਰ ਕਾਫੀ ਰੇਂਜ ਤੱਕ ਚਲਾ ਜਾਂਦਾ। ਸੋ ਇਹਦੇ ਵਿੱਚ ਤੁਸੀਂ ਕਹਿ ਲਓ ਵੀ ਤਿੰਨ ਸੌ ਚਾਰ ਸੌ ਰੁਪਏ ਦੀ ਟੌਪਸ ਦੀ ਜੋੜੀ ਆ ਜਾਂਦੀ ਹੈ, ਪੰਜ ਸੌ ਛੇ ਸੌ ਰੁਪਏ ਦੀ ਰਿੰਗ ਆ ਜਾਂਦੀ ਹੈ। ਤਾਂ ਕੋਈ ਵੀ ਇੱਕ ਕੋਈ ਵੀ ਬੰਦਾ ਜਿਹੜਾ ਮਤਲਬ ਜਿਹੜਾ ਬਿਲਕੁਲ ਜਿਹਦੀ ਤਨਖਾਹ ਵੀ ਬਹੁਤ ਘੱਟ ਹੈ, ਉਹ ਵੀ ਅਗਰ ਗਿਫਟ ਦੇਣਾ ਚਾਹੁੰਦਾ ਤਾਂ ਉਹ ਦੇ ਸਕਦਾ ਕਿਸੇ ਨੂੰ ਵੀ।
ਮਤਲਬ ਹਜ਼ਾਰ ਪੰਦਰਾਂ ਸੌ ਤੋਂ ਸ਼ੁਰੂਆਤ ਹੋ ਰਹੀ ਹੈ।
ਬਿਲਕੁਲ, ਹਜ਼ਾਰ ਪੰਦਰਾਂ ਸੌ ਤੋਂ ਸ਼ੁਰੂ ਹੋ ਕੇ ਚਾਹੇ ਤੁਸੀਂ ਪੰਜ ਹਜ਼ਾਰ ਦਾ ਲੈ ਲਓ, ਚਾਹੇ ਤੁਸੀਂ ਪੰਜਾਹ ਹਜ਼ਾਰ ਦਾ ਲੈ ਲਓ, ਆਪਣੇ ਕੋਲ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਮਿਲੇਗੀ ਤੁਹਾਨੂੰ।
ਤੇ ਭਾਜੀ ਆਣਾ ਕਿੱਥੇ ਪਏਗਾ ਹੁਣ ਆਖਿਰ ਦੇ ਵਿੱਚ?
ਭਾਜੀ ਗ੍ਰੇਟਰ ਚੰਡੀਗੜ੍ਹ ਜੁਐਲਰ ਥ੍ਰੀ ਬੀ ਟੂ ਮੋਹਾਲੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਨੀਅਰ ਯੈਸ ਬੈਂਕ, ਕਟਾਨੀ ਸਵੀਟਸ। ਤੁਸੀਂ ਕਦੀ ਵੀ ਆਓ, ਮੋਸਟ welcome, most welcome.
ਔਰ ਔਰ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਆਣਗੇ ਉਹਨਾਂ ਤੋਂ ਮੇਕਿੰਗ ਚਾਰजेस ਲਿੱਤੇ ਜਾਣਗੇ ਕਿ ਨਹੀਂ?
ਭਾਜੀ ਡਾਇਮੰਡ ਦੇ ਉੱਤੇ ਕੋਈ ਵੀ ਬੰਦਾ ਜਿਹੜਾ ਸਾਡੇ ਕੋਲ ਆ ਰਿਹਾ ਹੈਗਾ, ਉਹਦੇ ਤੋਂ ਮੇਕਿੰਗ ਚਾਰजेस ਨਹੀਂ ਲਿੱਤੇ ਜਾਣਗੇ। ਡਾਇਮੰਡ ਦੀ ਸਾਰੀ ਜੁਐਲਰੀ ਵਿਦਆਊਟ ਮੇਕਿੰਗ ਹੋਏਗੀ ਜੀ, ਵਿਦਆਊਟ ਮੇਕਿੰਗ।
ਬਿਲਕੁਲ, ਤੇ ਬਹੁਤ ਯੂਨੀਕ ਯੂਨੀਕ ਚੀਜ਼ਾਂ ਦੇਖੀਆਂ, ਤੇ ਤੁਸੀਂ ਗਿਫਟ ਜੋ ਵੀ ਕਰਨਾ ਚਾਹੁੰਦੇ ਹੋ ਨਾ, ਤੇ ਹਜ਼ਾਰ ਰੁਪਏ ਤੋਂ ਜੁਐਲਰੀ ਸ਼ੁਰੂ ਨੇ, ਕਿਉਂਕਿ ਮਿਡਲ ਕਲਾਸ ਬੰਦਾ ਜਿਹੜਾ ਹੈਗਾ ਨਾ, ਉਹ ਸੋਚਦਾ ਤਾਂ ਬਹੁਤ ਕੁਛ ਹੈ ਕਿ ਆਪਾਂ ਇਹ ਗਿਫਟ ਕਰ ਦਈਏ, ਉਹ ਗਿਫਟ ਕਰ ਦਈਏ, ਹੈ ਨਾ, ਇੱਦਾਂ ਕਰ ਦਈਏ, ਪਰ ਤੁਸੀਂ ਹੁਣ ਗਿਫਟ ਕਰ ਸਕਦੇ ਹੋ। ਔਰ ਅਗਰ ਤੁਸੀਂ silver ਦਾ ਕਿਸੇ ਨੂੰ ਗਿਫਟ ਵੀ ਕਰਨਾ ਜਾਂ ਫਿਰ ਤੁਸੀਂ ਖਰੀਦਣਾ ਵੀ ਹੈ, ਤਾਂ ਸੌ ਪਰਸੈਂਟ ਤੁਹਾਨੂੰ ਜਿਹੜੇ ਵੀ ਵੇਟ ਹੋਊਗਾ ਨਾ silver ਦਾ, ਉਹਦੇ ਪੈਸੇ ਵੀ ਜਿਹੜੇ ਨੇ ਤੁਹਾਨੂੰ ਰਿਟਰਨ ਹੋਣਗੇ। ਸਾਰੀ ਵੀਡੀਓ ਨੂੰ ਲੈ ਕੇ, ਸਾਰੀ ਗੱਲਬਾਤ ਨੂੰ ਲੈ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਚੋਰੀ ਠੱਗੀ ਤੋਂ ਕਿਸ ਤਰ੍ਹਾਂ ਬਚ ਸਕਦੇ ਹੋ, ਜੂਲਰਸ ਕਿੱਦਾਂ ਬਚ ਸਕਦੇ ਨੇ, ਆਮ ਲੋਕ ਕਿੱਦਾਂ ਬਚ ਸਕਦੇ ਨੇ, ਔਰ ਡਿਜ਼ਾਈਨ ਵੀ ਖਾਸ ਖਾਸ ਦਿਖਾਏ ਨੇ। ਔਰ ਸਾਰੀ ਵੀਡੀਓ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਜਸ਼ਨ ਦੇ ਨਾਲ My Punjabi TV, Chandigarh.